ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਵੱਖ-ਵੱਖ ਦਿਨਾਂ 'ਚ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਇੱਕ ਮਾਹਿਰ, ਆਓ ਜੀ ਆਓ ਜੀ ਆਓ ਜੀ, ਰਿਆੜ ਸਾਹਿਬ, ਰਿਆੜ ਸਾਹਿਬ, ਜੈ ਹਿੰਦ ਜੀ ਰਿਆੜ ਸਾਹਿਬ।
ਜੀ, ਕੀ ਹਾਲ ਚਾਲ ਆ ਜੀ?
ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ, ਕਿਆ ਬਾਤ ਹੈ।
ਜੈ ਹਿੰਦ, ਜੈ ਹਿੰਦ।
ਬੈਠੋ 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 ਰਿਆੜ ਸਾਹਿਬ, ਹਾਂ ਬੈਠੋ ਬੈਠੋ ਬੈਠੋ, ਜੀ ਆਇਆਂ ਨੂੰ।
ਬੈਠੇ ਜਨਾਬ ਜੀ, ਬੈਠੇ।
ਆ ਸਵਾਦ ਆ ਗਿਆ ਅੱਜ ਹੈ, ਬੜੇ ਦਿਨਾਂ ਬਾਅਦ ਦਰਸ਼ਨ ਹੋਏ ਆ ਤੁਹਾਡੇ।
ਆ ਬਿਲਕੁਲ ਜੀ ਮਿੱਠਾ ਸਿੰਘ ਜੀ, ਗੱਲ ਆ ਵੀ ਤੁਸੀਂ ਸਾਡੀ ਡਿਊਟੀ ਲਾਈ ਸੀ ਵੀ ਬੜੀ ਬੜੀ ਡਿਮਾਂਡ ਆ ਸਾਡੇ ਕਿਸਾਨਾਂ ਦੀ।
ਸੁਣਾਓ। ਨਹੀਂ, ਅਸੀਂ ਕੌਣ ਹੁੰਨੇ ਆ, ਅਸੀਂ ਕੌਣ ਹੁੰਨੇ ਆ ਡਿਊਟੀ ਲਾਉਣ ਵਾਲੇ?
ਹਾਂ
ਡਿਊਟੀ ਲਾਉਣ ਵਾਲਾ ਉੱਪਰ ਬੈਠਾ, ਉਹ ਸਾਰਿਆਂ ਦੀ ਡਿਊਟੀ ਲਾਉਂਦਾ ਜੀ,
ਹਾਂ,
ਹਾਂਜੀ
ਹੈ ਨਾ। ਅਸੀਂ ਤੇ ਇੱਕ ਕੀ ਆਂਦੇ ਹੁੰਦੇ ਅੰਗਰੇਜ਼ੀ ਚ, ਸੋਰਸ ਆ।
ਬਸ ਸੋਰਸ ਹੀ ਸਾਰਾ ਕੁਛ ਆ।
ਹਾਂਜੀ
ਤੇ ਤੁਸੀਂ ਦੇਖੋ ਆਪਣੀ ਡਿਊਟੀ ਤੇ ਖਰੇ ਉਤਰੇ ਆ,
ਹਾਂਜੀ,
ਹਾਂ
ਡਾਕਟਰ ਸਾਹਿਬ ਨੂੰ ਲੈ ਕੇ ਆਏ ਆ, ਇਹਨਾਂ ਨਾਲ ਕਰਾਓ ਹੁਣ ਸਾਡੀ ਜਾਣ ਪਛਾਣ
ਹਾਂ, ਬਿਲਕੁਲ ਜੀ, ਬਿਲਕੁਲ। ਆ ਡਾਕਟਰ ਕਰਨਜੀਤ ਸਿੰਘ ਗਿੱਲ, ਜੋ ਮੁੱਖ ਖੇਤੀਬਾੜੀ ਅਫਸਰ ਸ੍ਰੀ ਮੁਕਤਸਰ ਸਾਹਿਬ
ਜੀ। ਜੀ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ,
ਭਲਾਈ ਵਿਭਾਗ ਤੋਂ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਅੱਜ ਪਹੁੰਚੇ ਆ।
ਕਿਆ ਬਾਤ ਹੈ, ਜੀ ਆਇਆਂ ਨੂੰ ਡਾਕਟਰ ਸਾਹਿਬ,
ਹਾਂ,
ਧੰਨਵਾਦ ਜੀ।
ਬਹੁਤ ਬਹੁਤ ਸਵਾਗਤ ਹੈ ਜੀ, ਹੈ ਨਾ। ਜੇ ਇਹ ਉਚੇਚੇ ਤੌਰ ਤੇ ਆਏ ਆ ਤੇ ਇਹੋ ਜਿਹੀਆਂ ਗੱਲਾਂ ਕੁਝ ਪੁੱਛਦੇ ਆ ਜਿਹੜੀਆਂ ਸਾਨੂੰ ਜ਼ਿਮੀਂਦਾਰ ਭੈਣਾਂ ਭਰਾਵਾਂ ਨੂੰ ਫਾਇਦਾ ਪਹੁੰਚਾਉਣ,
ਬਿਲਕੁਲ ਜੀ, ਬਿਲਕੁਲ, ਸੱਦਿਆ ਹੀ ਤਾਂ ਆਪਾਂ।
ਹੈਂ। ਹਾਂ, ਸਵੇਰੇ ਮੈਂ ਕਾਹਲੀ 'ਚ ਸੀ ਜਾਂਦਾ ਪਿਆ ਸੀ, ਤੁਸੀਂ ਉਹ ਜਗੀਰੇ ਕੋਲ ਖੜੇ ਸੀ, ਥੋੜ੍ਹਾ ਉੱਚਾ ਬੋਲਦੇ ਪਏ ਸੀ, ਕੀ ਗੱਲ ਹੋਈ?
ਹੈਂ, ਉਹ ਕੁਛ ਨਹੀਂ ਮਿੱਠਾ ਸਿੰਘ ਜੀ, ਗੱਲ ਇਹ ਆ ਕਿ ਜਿਹੜੀ ਉਹ ਸਾਂਝੀ ਵਾਰਤਾ ਦੀ ਗੱਲ ਹੁੰਦੀ ਆ ਨਾ, ਸਾਂਝ ਤੇ ਪਿਆਰ, ਉਹ ਰਿਹਾ ਨਹੀਂ ਹੁਣ।
ਹਾਂ ਹਾਂ ਹਾਂ
ਪਤਾ ਨਹੀਂ ਕੀ ਲੋਕਾਂ ਨੂੰ ਹੋ ਗਿਆ, ਉਹਨਾਂ ਦਾ ਪਾਰਾ ਚੜ੍ਹਿਆ ਹੀ ਰਹਿੰਦਾ। ਗੱਲ ਵਿੱਚ ਕੁਝ ਵੀ ਨਹੀਂ ਸੀ ਤੇ ਮੈਂ ਤਾਂ ਉੱਥੋਂ ਦੀ ਲੰਘਦਾ ਤੇ ਉੱਚੀ ਉੱਚੀ ਬੋਲੀ ਜਾਣ।
ਹਾਂ ਹਾਂ ਹਾਂ,
ਮੈਂ ਕਿਹਾ ਚਲੋ ਪਿਆਰਾ, ਤੇ ਮੈਂ ਕਿਹਾ ਚਲੋ ਦੇਖਦੇ ਵੀ ਕੀ ਗੱਲ ਆ।
ਉਹ ਪਿਆਰਾ ਹੀ ਨਾਲ। ਹਾਂ ਹਾਂ,
ਗੱਲ ਵਿੱਚੋਂ ਕੁਝ ਵੀ ਨਾ ਨਿਕਲੀ ਮਗਰੋਂ ਥੋੜੀ, ਤੇ ਰੌਲਾ ਉਹਨਾਂ ਨੇ ਪਾਇਆ ਕਿ ਵੇਖ ਲਓ ਤੁਸੀਂ ਹੁਣ ਕਿੰਨੀ ਦੂਰੋਂ ਲੰਘੇ ਹੋਗੇ, ਕਿੱਥੋਂ ਦੀ ਸੜਕ ਲੰਘਦੀ, ਤੁਹਾਨੂੰ ਸੁਣ ਗਿਆ।
ਜੀ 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 ਜੀ, ਹਾਂ,
ਸੋ ਬਸ ਐਵੇਂ ਮਾੜੇ ਮੋਟੇ ਲੈਣ ਦੇਣ ਤੋਂ ਉਹ ਹੋ ਜਾਂਦਾ, ਵਿਗੜੇ ਪਏ ਸੀ।
ਹੋ ਜਾਂਦਾ, ਹੋ ਜਾਂਦਾ। ਦੇਖੋ ਗੱਲ ਇਹ ਹੁੰਦੀ ਆ, ਇਹ ਸਾਡਾ ਸਮਾਜ ਆ ਨਾ ਜਿਹੜਾ ਸਮਾਜ ਕੋਈ,
ਹੂੰ
ਗਰਮਾਇਸ਼ ਜ਼ਿਆਦਾ ਹੁੰਦੀ ਜਾਂਦੀ ਹੈ।
ਹਾਂ, ਸਾਡਾ ਸਮਾਜ ਕੋਈ ਇੱਟਾਂ ਗਾਰਿਆਂ ਨਾਲ ਨਹੀਂ ਬਣਦਾ।
ਆ
ਸਮਾਜ ਬਣਦਾ ਸਾਡੇ ਵਰਗੇ ਤੁਹਾਡੇ ਵਰਗੇ ਜੀਆਂ ਨਾਲ।
ਹੂੰ
ਹਾਂਜੀ,
ਤੇ ਜੀਆਂ 'ਚ ਦੋ ਗੱਲਾਂ ਹੁੰਦੀਆਂ, ਇੱਕ ਤੇ ਆਪਸੀ ਸਾਂਝ ਪਿਆਰ ਤੇ ਇੱਕ ਆਪਸੀ ਲੈਣ ਦੇਣ।
ਹੂੰ ਲੈਣ ਦੇਣ, ਬਿਲਕੁਲ।
ਦੁਨੀਆ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹਨੇ ਲੈਣ ਦੇਣ ਨਾ ਕੀਤਾ ਹੋਵੇ ਜਾਂ ਉਹਨੂੰ ਲੋੜ ਨਾ ਪਈ ਹੋਵੇ,
ਆਹ ਪਈ ਹੋਵੇ, ਬਿਲਕੁਲ
ਵਾਜਬ ਗੱਲ ਹੈ।
ਹੈ ਨਾ?
ਬਿਲਕੁਲ।
ਤੇ ਜੇ ਲੈਣ ਦੇਣ ਸਾਡਾ ਸਹੀ ਚੱਲਦਾ ਪਿਆ ਤੇ ਸਾਂਝ ਤੇ ਪਿਆਰ
ਹਾਂ,
ਹਾਂਜੀ, ਬਣੇ ਰਹਿੰਦੇ ਆ।
ਇਹ ਆਪਸ 'ਚ ਬਣਿਆ ਰਹਿੰਦਾ।
ਬਣਿਆ ਰਹਿੰਦਾ, ਬਣਿਆ।
ਡਾਕਟਰ ਸਾਹਿਬ, ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਉਹ ਕਈ ਥਾਵਾਂ ਇਹੋ ਜਿਹੀਆਂ ਹੁੰਦੀਆਂ ਜਿੱਥੇ ਪੈਸਾ ਨਹੀਂ ਕੰਮ ਆਉਂਦਾ, ਇਨਸਾਨ ਕੰਮ ਆਉਂਦਾ।
ਇਨਸਾਨ ਕੰਮ ਆ।
ਬਿਲਕੁਲ ਜੀ। ਮਿੱਠਾ ਸਿੰਘ ਜੀ, ਵੇਖੋ ਕਿੱਡੀ ਤਗੜੀ ਤੁਸੀਂ ਗੱਲ ਕੀਤੀ ਆ ਕਿ ਹਰ ਥਾਂ ਤੇ ਉਹੀ ਕਿਤੇ ਪੈਸੇ ਦੀ ਵੈਲਿਊ ਥੋੜ੍ਹੀ ਰਹਿੰਦੀ ਆ,
ਹਾਂਜੀ
ਹਾਂ ਹਾਂ
ਬੰਦੇ ਦਾ ਵਜੂਦ ਚਾਹੀਦਾ। ਬੰਦਾ ਦੇਖੋ ਕਿਸੇ ਨਾਲ ਉਹਨਾਂ ਦੀ ਗੱਲ ਜਿਹੜੀ ਚੱਲਦੀ ਸੀ ਕਿ ਮੇਰੇ ਨੂੰ ਜੀ ਇਹਨੇ ਇਦਾਂ ਕਿਹਾ ਸੀ, ਇਦਾਂ ਕਿਹਾ ਸੀ, ਗੱਲ ਵਿੱਚੋਂ ਕੁਛ ਵੀ ਨਹੀਂ ਹੁੰਦੀ।
ਹਾਂ, ਉਹ ਰੁਪਈਆ 100-200 ਦੀ ਗੱਲ
ਹਾਂਜੀ।
ਤੇ
ਹੋਣੀ ਆ ਸਾਡੀ।
ਮਿੱਠਾ ਸਿੰਘ ਜੀ, ਪਹਿਲੋਂ ਵੇਖੋ ਵੀ ਆਪਣਾ ਜ਼ਬਾਨ ਤੇ ਹੀ ਕੰਮ ਚੱਲਦਾ ਹੁੰਦਾ ਸੀ, ਅੱਜ ਕੱਲ੍ਹ ਕਿੰਨੇ ਕੁ ਵੱਡੇ ਲਿਖਤ ਹੁੰਦੀ ਆ, ਇਸ ਕਰਕੇ ਵੀ ਲੋਕਾਂ ਦਾ ਆਪਸ ਦੇ ਵਿੱਚ ਜਿਹੜਾ ਪਿਆਰ
ਜ਼ਬਾਨ, ਬਿਲਕੁਲ।
ਹੂੰ
ਤੇ ਸਾਂਝ ਘਟ ਗਈ।
ਐਵੇਂ ਥੋੜਾ ਸਿਆਣੇ ਕਹਿੰਦੇ ਹੁੰਦੇ ਸੀ, ਜ਼ੁਬਾਨ ਸੀਰੀ ਤੇ ਮੁਲਕ ਗੀਰੀ,
ਆਹ
ਹਾਂਜੀ
ਹੈ ਨਾ?
ਆਹ ਬਿਲਕੁਲ ਜੀ।
ਇਹ ਜ਼ੁਬਾਨ ਦੇ ਉਹ ਪਿਆਰ ਬਣਿਆ ਰਵੇ, ਚੰਗੀ ਗੱਲ ਆ।
ਹੂੰ
ਆਪਸੀ ਪਿਆਰ, ਆਪਸੀ ਸਾਂਝ ਇੱਕ ਇਹੋ ਜਿਹੀ ਚੀਜ਼ ਆ, ਤੁਹਾਨੂੰ ਮੈਂ ਦੱਸਾਂ, ਏਕਾ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਦੂਜੇ ਨੂੰ ਡਰਾਉਂਦੀ ਵੀ ਆ।
ਆਹ
ਹਾਂਜੀ।
ਦੁਸ਼ਮਣ ਡਰਦਾ ਫਿਰ ਵੀ ਉਹਨਾਂ ਨਾਲ ਨਹੀਂ ਜਾਣਾ, ਉਹ ਤੇ ਇੱਕ ਹੋ ਜਾਂਦੇ ਆ।
ਬਿਲਕੁਲ ਡਰਦਾ, ਆਹ ਇੱਕ ਹੋ ਜਾਂਦੇ, ਨਾਲੇ ਜ਼ਰੂਰਤ ਨਹੀਂ ਪੈਂਦੀ ਕਿਸੇ ਦੀ।
ਤੇ ਲਓ ਜੀ, ਆਪਸੀ ਪਿਆਰ ਤੇ ਸਾਂਝ ਵਧਾਉਂਦੇ ਹੋਏ ਭਾਅ ਮੰਡੀਆਂ ਦੇ ਆਏ ਆ, ਪੜ੍ਹਦੇ ਆ।
ਹੂੰ ਇਹ ਵੀ ਜ਼ਰੂਰੀ ਹੋ ਭਰਾਵਾ, ਚਾਰ ਪੈਸੇ ਤਾਂ ਪਾਈਏ ਜੇਬ 'ਚ। ਹਾਂ ਹਾਂ
ਹਾਂ, ਬਿਲਕੁਲ ਬਿਲਕੁਲ। ਲਓ ਜੀ, ਮੰਡੀਆਂ ਦੇ ਭਾਅ ਇਸ ਤਰ੍ਹਾਂ, ਆਲੂ ਜਿਹੜਾ ਆ ਜਲੰਧਰ ਵਿਕਿਆ 240 ਰੁਪਏ ਕੁਇੰਟਲ, ਫਾਜ਼ਿਲਕਾ 1200 ਰੁਪਏ, ਬੁਢਲਾਡਾ 700 ਰੁਪਏ, ਮਾਨਸਾ 650 ਰੁਪਏ, ਪਟਿਆਲਾ 900 ਰੁਪਏ ਤੇ ਮਲੋਟ 600 ਰੁਪਏ।
ਹਾਂਜੀ ਹਾਂਜੀ।
ਪਿਆਜ਼ ਰਿਹਾ ਜੀ ਅੱਜ ਜਲੰਧਰ 1400 ਰੁਪਏ ਕੁਇੰਟਲ, ਫਾਜ਼ਿਲਕਾ 3500 ਰੁਪਏ ਭਾਅ ਮਿਲਿਆ ਜੀ, ਬੁਢਲਾਡਾ ਤੇ ਮਾਨਸਾ ਤੇ ਨਾਲ ਨਾਲ ਪਟਿਆਲਾ 2000 ਰੁਪਏ ਭਾਅ ਮਿਲਿਆ ਪਿਆਜ਼ਾਂ ਦਾ ਤੇ ਮਲੋਟ 1600 ਰੁਪਏ।
ਹਾਂਜੀ।
ਟਮਾਟਰ ਵਿਕਿਆ ਅੱਜ ਜਲੰਧਰ 800 ਰੁਪਏ ਕੁਇੰਟਲ, ਫਾਜ਼ਿਲਕਾ 1500 ਰੁਪਏ, ਬੁਢਲਾਡਾ 1200 ਰੁਪਏ, ਮਾਨਸਾ ਵੀ 1200 ਰੁਪਏ, ਪਟਿਆਲਾ 900 ਰੁਪਏ ਤੇ ਮਲੋਟ ਭਾਅ ਮਿਲਿਆ ਜੀ ਟਮਾਟਰ ਦਾ 2000 ਰੁਪਏ।
ਹਾਂਜੀ।
ਗਾਜਰ ਅੱਜ ਵਿਕੀ ਆ ਜਲੰਧਰ 500 ਰੁਪਏ, ਫਾਜ਼ਿਲਕਾ 1000 ਰੁਪਏ, ਬੁਢਲਾਡਾ 1200 ਰੁਪਏ, ਮਾਨਸਾ 1100 ਰੁਪਏ, ਪਟਿਆਲਾ 1000 ਰੁਪਏ ਤੇ ਮਲੋਟ ਗਾਜਰ ਦਾ ਭਾਅ ਮਿਲਿਆ ਜੀ 1200 ਰੁਪਏ ਫੀ ਕੁਇੰਟਲ।
ਹੂੰ
ਹਰੇ ਮਟਰ ਅੱਜ ਵਿਕੇ ਆ ਜਲੰਧਰ 1500 ਰੁਪਏ, ਫਾਜ਼ਿਲਕਾ 2500 ਰੁਪਏ, ਬੁਢਲਾਡਾ 2400 ਰੁਪਏ, ਮਾਨਸਾ 2800 ਰੁਪਏ, ਪਟਿਆਲਾ 3300 ਰੁਪਏ ਤੇ ਮਲੋਟ ਭਾਅ ਰਿਹਾ ਜੀ ਹਰੇ ਮਟਰਾਂ ਦਾ 2200 ਰੁਪਏ ਕੁਇੰਟਲ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਆਪਾਂ ਦਿੱਤੇ ਸੁਣਾ।
ਮੰਡੀਆਂ ਦੇ ਭਾਅ ਤੇ ਹਾਂ ਸੁਣਾ, ਹਾਂ
ਹੁਣ ਡਾਕਟਰ ਸਾਹਿਬ ਆਏ ਆ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਰ, ਡਾਕਟਰ ਸਾਹਿਬ ਨਾਲ ਅੱਜ ਜਿਹੜੀ ਗੱਲ ਕਰਨੀ ਆ ਨਾ, ਇਹ ਸਾਡੇ ਕਿਸਾਨਾਂ ਲਈ ਬਹੁਤ ਮਹੱਤਤਾ ਰੱਖਦੀ ਆ ਵੀ ਖਾਦ, ਬੀਜ ਤੇ ਦਵਾਈਆਂ ਦੀ ਉਪਲਬਧਤਾ 'ਚ ਖੇਤੀਬਾੜੀ ਵਿਭਾਗ ਦੀ ਭੂਮਿਕਾ।
ਗੱਲਬਾਤ ਬਿਲਕੁਲ, ਹਾਂ ਮਹੱਤਤਾ ਰੱਖ। ਆ ਬੜਾ ਵਧੀਆ ਟੌਪਿਕ,
ਨਾਲ ਨਾਲ ਅਸੀਂ ਇਹਦੇ ਗੱਲ ਕਰਾਂਗੇ ਕੁਆਲਿਟੀ ਕੰਟਰੋਲ ਦੀ, ਯਾਨੀ ਕਿ ਗੁਣਵੱਤਾ ਨਿਯੰਤਰਣ ਇਹ ਵਿਭਾਗ ਕਿਵੇਂ ਕਰਦਾ ਆ, ਕਿਸਾਨਾਂ ਤੱਕ ਇਹਨੂੰ ਕੀ ਫਾਇਦੇ ਪਹੁੰਚਦੇ ਆ।
ਠੀਕ ਹੈ ਜੀ, ਪਹੁੰਚਾਉਂਦਾ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਗਿੱਲ ਸਾਡੇ ਕੋਲ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ
ਹਾਂਜੀ
ਖੇਤੀਬਾੜੀ ਤੇ ਖੇਤੀ ਵਿਭਾਗ ਨਹੁੰ ਮਾਸ ਦਾ ਰਿਸ਼ਤਾ ਦੋਵਾਂ ਦਾ ਆਪਸ ਹੈ ਨਾ, ਪਿਓ ਪੁੱਤ ਦਾ ਰਿਸ਼ਤਾ ਆਪਸ ਦੇ ਵਿੱਚ, ਭਰਾਵਾਂ ਭਰਾਵਾਂ ਦਾ ਰਿਸ਼ਤਾ ਇਹਨਾਂ ਦਾ।
ਹਾਂਜੀ, ਬਿਲਕੁਲ, ਹਾਂਜੀ, ਸਹੀ ਗੱਲ
ਤੇ ਕਿਸਾਨਾਂ ਦੀ ਸੇਵਾ 'ਚ ਕਿਹੜੇ ਕਿਹੜੇ ਐਸੇ ਕੰਮ ਆ ਜਿਹੜੇ ਖੇਤੀ ਵਿਭਾਗ ਦੇ ਗੋਚਰੇ ਆਉਂਦੇ ਆ?
ਹੈ। ਮਿੱਠਾ ਸਿੰਘ ਜੀ, ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਪਸਾਰ ਦਾ ਕੰਮ ਆ, ਖੇਤੀ ਪਸਾਰ, ਜਿਹਦੇ ਵਿੱਚ ਵੱਖੋ ਵੱਖਰੀਆਂ ਸਕੀਮਾਂ, ਵੱਖਰੀਆਂ ਸਿਫਾਰਸ਼ਾਂ ਜਾਂ ਵੱਖਰੀਆਂ ਜਿਹੜੀਆਂ ਗਤੀਵਿਧੀਆਂ, ਉਹ ਸਮੇਂ-ਸਮੇਂ ਤੇ ਜਿਹੜਾ ਖੇਤੀਬਾੜੀ ਵਿਭਾਗ ਆ ਉਹ ਕਿਸਾਨਾਂ ਤੱਕ ਪਹੁੰਚਦਾ ਕਰਦਾ। ਦੂਜੇ ਨੰਬਰ ਤੇ ਆ ਜਾਂਦਾ ਵੀ ਜਿਹੜੇ ਕੁਦਰਤੀ ਸਰੋਤ ਆ, ਇਹਨਾਂ ਦੀ ਸੰਭਾਲ, ਜਿਹਦੇ 'ਚ ਪਾਣੀ ਦੀ ਸੰਭਾਲ, ਹਵਾ, ਮਿੱਟੀ ਦੀ ਸੰਭਾਲ, ਜਿਹਦੇ 'ਚ ਮਿੱਟੀ ਦੀ ਸਿਹਤ ਦੀ ਉਪਜਾਊ ਸ਼ਕਤੀ ਬਰਕਰਾਰ ਰੱਖਣ ਦੇ ਵਿੱਚ ਕੰਮ ਕਰਨਾ।
ਜੀ?
ਇਸ ਤੋਂ ਅੱਗੇ ਖਾਸ ਤੌਰ ਤੇ ਜਿਹੜੇ ਖੇਤੀ ਇਨਪੁਟਸ ਨੇ, ਜਿਹੜਾ ਕਿ ਖੇਤੀ ਵਸਤਾਂ ਨੇ, ਉਹਨਾਂ ਦੀ ਜਿਹੜੀ ਗੁਣਵੱਤਾ ਜਾਂ ਉਹਨਾਂ ਦੀ ਸਹੀ ਕੁਆਲਿਟੀ ਹੋਵੇ ਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਤੇ ਉਪਲਬਧ ਹੋਵੇ ਕਿਸਾਨਾਂ ਤੱਕ, ਉਹ ਸਹੀ ਤਰੀਕੇ ਨਾਲ ਪਹੁੰਚਦੀਆਂ ਹੋਣ, ਇਹ ਕੰਮ ਖਾਸ ਤੌਰ ਤੇ ਜਿਹੜਾ ਖੇਤੀਬਾੜੀ ਵਿਭਾਗ ਵੱਲੋਂ ਕੀਤੇ ਜਾਂਦੇ।
ਮਤਲਬ ਇਹ ਸਾਰੇ ਕੰਮਾਂ ਲਈ ਖੇਤੀ ਵਿਭਾਗ ਜਿਹੜਾ ਆ, ਇਹ ਕਿਸਾਨਾਂ ਦੀ ਸੇਵਾ ਹਿੱਤ ਹਾਜ਼ਰ ਰਹਿੰਦਾ।
ਹਾਂਜੀ, ਹਮੇਸ਼ਾ ਹਾਜ਼ਰ,
ਰਹਿੰਦਾ, ਬਿਲਕੁਲ
ਜੀ ਜੀ ਜੀ
ਹਮੇਸ਼ਾ।
ਜੀ, ਬਿਲਕੁਲ ਬਿਲਕੁਲ। ਅੱਛਾ ਗਿੱਲ ਸਾਹਿਬ, ਬੜਾ ਵਧੀਆ ਗੱਲਬਾਤ ਤੁਸੀਂ ਕਰ ਰਹੇ ਹੋ। ਜਦੋਂ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਫਸਲਾਂ ਹੋਣ ਜਾਂ ਸਬਜ਼ੀਆਂ ਹੋਣ ਜਾਂ ਕੋਈ ਫਲਦਾਰ ਬੂਟੇ ਲਗਾਏ ਹੋਣ ਜਾਂ ਕੋਈ ਵੀ ਖੇਤੀ ਕਰਦਾ, ਤੇ ਉਹਦੇ ਵਿੱਚ ਕਿਹੜਾ ਕਿਹੜਾ ਵਿਸ਼ੇਸ਼ ਤੌਰ ਤੇ ਜਿਹੜਾ ਸਮਾਨ ਆ ਉਹ ਵਰਤਦਾ, ਜਿਹਦੇ ਵਿੱਚ ਖੇਤੀਬਾੜੀ ਵਿਭਾਗ ਵੀ ਬਹੁਤ ਉਹਨਾਂ ਦਾ ਯੋਗਦਾਨ ਪਾਉਂਦਾ?
ਹਾਂਜੀ ਰਿਆੜ ਸਾਹਿਬ, ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਵੀ ਵੇਖੋ, ਇੱਕ ਤਾਂ ਖੇਤੀ ਮਸ਼ੀਨਰੀ ਹੋ ਗਈ ਜਿਹੜੀ ਕਿ ਸਾਰੀ ਖੇਤੀ ਦੇ ਵਿੱਚ ਵਰਤੀ ਜਾਂਦੀ ਹੈ।
ਹੂੰ ਆ
ਇਸ ਤੋਂ ਅੱਗੇ ਬੀਜ, ਜਿਹਦੇ ਤੇ ਸਾਰੀ ਫਸਲ ਜਾਂ ਜਿਹੜੇ ਵੀ ਆਪਾਂ ਪਲਾਂਟਸ ਬੀਜਦੇ ਹਾਂ, ਜਿਹਦੇ 'ਚ ਫਲਦਾਰ ਬੂਟੇ ਵੀ ਹੋ ਸਕਦੇ ਆ, ਸਬਜ਼ੀਆਂ ਹੋ ਸਕਦੀਆਂ, ਉਹਨਾਂ ਦੀ ਲੋੜ ਪੈਂਦੀ ਆ ਬੀਜਾਂ ਦੀ।
ਹਾਂਜੀ
ਫਿਰ ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਦੀ ਵਾਧਾ ਹੋਵੇ, ਗਰੋਥ ਹੋਵੇ, ਉਹਦੇ ਲਈ ਖਾਦਾਂ ਦੀ ਲੋੜ ਪੈਂਦੀ ਆ, ਜਿਹਦੇ 'ਚ ਖਾਦਾਂ ਜੀਵਾਣੂ ਖਾਦਾਂ ਵੀ ਆ ਸਕਦੀਆਂ ਨੇ, ਜੈਵਿਕ ਖਾਦਾਂ, ਰਸਾਇਣਿਕ ਖਾਦਾਂ ਵੀ ਆ ਜਾਂਦੀਆਂ ਨੇ।
ਹੂੰ ਹੂੰ ਹਾਂਜੀ
ਇਸ ਤੋਂ ਅੱਗੇ ਜਿਹੜੀਆਂ ਦਵਾਈਆਂ, ਜਿਹਦੇ 'ਚ ਕੀੜੇਮਾਰ ਦਵਾਈਆਂ, ਜਿਹਦੇ 'ਚ ਉੱਲੀ ਨਾਸ਼ਕ ਦਵਾਈਆਂ ਜਾਂ ਨਦੀ ਨਾਸ਼ਕ ਦਵਾਈਆਂ ਇਹ ਆਉਂਦੀਆਂ ਨੇ। ਇਹ ਖਾਸ ਤੌਰ ਤੇ ਕਿਸਾਨ ਭਰਾਵਾਂ ਵੱਲੋਂ ਆਪਣੇ ਖੇਤਾਂ ਦੇ ਵਿੱਚ ਜਿਹੜਾ ਖੇਤੀ ਸਮੱਗਰੀ ਜਾਂ ਖੇਤੀ ਸਮਾਨ ਜਾਂ ਖੇਤੀ ਮਸ਼ੀਨਰੀ ਵਰਤੇ ਜਾਂਦੇ ਆ, ਜਿਹੜੀ ਕਿ ਆਪਣੀ ਕਾਸ਼ਤ ਕਰਦੇ ਆ, ਆਪਣੀ ਜਿਹੜੀ ਆ ਫਸਲਾਂ ਦੀ ਉਪਜ ਜਾਂ ਆਪਣੇ ਪਲਾਂਟਸ ਜਾਂ ਫਰੂਟਸ ਜਾਂ ਸਬਜ਼ੀਆਂ ਦੀ ਪੈਦਾਵਾਰ ਕਿਸਾਨ ਭਰਾ ਕਰਦੇ ਨੇ।
ਹੂੰ, ਬਿਲਕੁਲ ਜੀ।
ਜੀ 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 ਗੱਲ।
ਹਾਂ
ਅੱਛਾ ਡਾਕਟਰ ਸਾਹਿਬ, ਦੇਖੋ ਖੇਤੀਬਾੜੀ 'ਚ ਜੇ ਅਸੀਂ ਲਿਸਟ ਬਣਾਉਣ ਲੱਗੀਏ ਨਾ ਤੇ ਹਜ਼ਾਰਾਂ ਵਸਤਾਂ ਨਾਲ ਜਿਹੜੀਆਂ ਸਾਡੇ ਕੰਮ ਆਉਂਦੀਆਂ, ਹੈ ਨਾ?
ਹਾਂਜੀ,
ਹਰ ਚੀਜ਼ ਜਿਹੜੀ ਖੇਤੀਬਾੜੀ 'ਚ ਕੰਮ ਆਉਂਦੀ ਆ, ਉਹਨਾਂ ਨੂੰ ਅੱਗੋਂ ਕੰਮ ਲਿਆਉਣ ਲਈ ਕੰਮ ਆਉਂਦੀ ਆ। ਪਰ ਕਿਹੜੀਆਂ-ਕਿਹੜੀਆਂ ਉਹ ਵਸਤਾਂ ਨੇ ਜਿਹੜੀਆਂ ਕਾਨੂੰਨੀ ਘੇਰੇ 'ਚ ਆਉਂਦੀਆਂ ਨੇ, ਤਾਂ ਕਿ ਅਸੀਂ ਫਿਰ ਗੁਣਵੱਤਾ ਦੀ ਗੱਲ ਕਰ ਸਕੀਏ?
ਹਾਂ
ਇਹ ਬਹੁਤ ਜ਼ਰੂਰੀ ਹੈ ਜੀ। ਮੈਨੂੰ ਲੱਗਦਾ ਵੀ ਸ਼ਾਇਦ ਕਿਸਾਨ ਭਰਾਵਾਂ ਨੂੰ ਇਹਦੇ ਵਿੱਚ ਦੱਸਣਾ ਜ਼ਰੂਰੀ ਸਮਝਦੇ ਆ ਕਿ ਜਿਹੜਾ ਸਾਡਾ ਕੰਮ ਹੁੰਦਾ, ਜਿਵੇਂ ਆਮ ਇੱਕ ਕਾਰੋਬਾਰੀ ਹੁੰਦਾ, ਜਿਵੇਂ ਕੋਈ ਕੱਪੜੇ ਦਾ ਕੰਮ ਕਰਦਾ, ਕਰਿਆਨੇ ਦਾ ਕੰਮ ਕਰਦਾ, ਉਹਦੇ ਲਈ ਕੋਈ ਖਾਸ ਲਾਇਸੈਂਸ ਵਗੈਰਾ ਨਹੀਂ ਦਿੱਤੇ ਜਾਂਦੇ। ਪਰ ਜਿਹੜੀਆਂ ਸਾਡੀਆਂ ਜਿਹਦੇ 'ਚ ਬੀਜ ਆਉਂਦੇ ਆ, ਖਾਦਾਂ ਆਉਂਦੀਆਂ, ਦਵਾਈਆਂ ਆਉਂਦੀਆਂ, ਇਹ ਕਾਨੂੰਨੀ ਦਾਇਰੇ ਦੇ ਵਿੱਚ ਆਉਂਦੀਆਂ, ਜਿਨ੍ਹਾਂ ਦੇ ਐਕਟ ਬਣੇ ਹੋਏ ਨੇ, ਜਿਵੇਂ ਬੀਜ ਦੀ ਉਹਨੂੰ ਨਿਯੰਤਰਣ ਕਰਨ ਲਈ ਜਾਂ ਉਹਦੀ ਉਪਲਬਧਤਾ ਕਰਾਉਣ ਲਈ ਸੀਡ ਐਕਟ ਆ ਜਾਂ ਸੀਡ ਰੂਲਸ ਬਣੇ ਆ ਜਾਂ ਸੀਡ ਕੰਟਰੋਲ ਆਰਡਰ ਆ। ਇਸ ਤਰ੍ਹਾਂ ਖਾਦਾਂ ਦੀ ਜਿਹੜੀ ਉਹਨਾਂ ਦੀ ਮੈਨੂਫੈਕਚਰਿੰਗ ਜਾਂ ਬਣਾਉਣੀਆਂ, ਉਹਨਾਂ ਦੀ ਮੰਡੀਕਰਨ ਕਰਨਾ, ਉਹਨਾਂ ਨੂੰ ਵੇਚਣਾ, ਉਹਦੇ ਲਈ ਖਾਦ ਕੰਟਰੋਲ ਹੁਕਮ ਬਣਿਆ ਹੋਇਆ। ਇਸੇ ਤਰ੍ਹਾਂ ਦਵਾਈਆਂ ਜਿਹੜੀਆਂ ਜਿਹਦੇ ਵਿੱਚ ਵੱਖੋ ਵੱਖਰੀ ਕਿਸਮ ਦੀਆਂ ਕੀੜੇ ਮਾਰ ਜਾਂ ਉੱਲੀ ਨਾਸ਼ਕ ਵਗੈਰਾ ਆਉਂਦੀਆਂ ਨੇ, ਉਹਦੇ ਵਿੱਚ ਇਨਸੈਕਟੀਸਾਈਡ ਐਕਟ ਜਾਂ ਉਹਦੇ ਵੀ ਰੂਲ ਬਣੇ ਹੋਏ ਨੇ ਸਰਕਾਰਾਂ ਵੱਲੋਂ, ਜਿਹਦੇ ਮੁਤਾਬਕ ਇਹ ਜਿਹੜੇ ਆ ਕਾਨੂੰਨੀ ਦਾਇਰੇ ਦੇ ਵਿੱਚ ਆਉਂਦੇ ਨੇ ਤੇ ਉਹ ਜਿਹੜੇ ਵੀ ਕਾਰੋਬਾਰੀ ਹੁੰਦੇ ਨੇ ਉਹ ਲਾਇਸੈਂਸ ਲੈ ਕੇ ਕੰਮ ਕਰਦੇ ਨੇ।
ਮਤਲਬ ਇਹ ਵੀ ਉਹ ਚੀਜ਼ਾਂ ਜਿਹੜੀਆਂ ਆਧਾਰ ਨੇ ਖੇਤੀਬਾੜੀ ਦੀਆਂ, ਹੈ ਨਾ, ਬੀਜ, ਖਾਦ, ਦਵਾਈਆਂ,
ਹਾਂਜੀ
ਹਾਂ, ਬਿਲਕੁਲ ਜੀ।
ਇਹ ਸਾਰੇ ਕਾਨੂੰਨੀ ਦਾਇਰੇ। ਅੱਛਾ, ਇਹ ਕਾਨੂੰਨ ਇਹਨਾਂ ਤੇ ਨਿਰਧਾਰਿਤ ਕਿਵੇਂ ਕੀਤੇ ਜਾਂਦੇ?
ਹਾਂਜੀ, ਉਹਦੇ 'ਚ ਵੇਖੋ ਨਾ, ਜਿਹੜੀਆਂ ਖਾਦ ਐਕਟ ਵੀ ਆ ਜਾਂ ਜਿਹੜਾ ਬੀਜ ਐਕਟ, ਇਹ ਜ਼ਰੂਰੀ ਵਸਤਾਂ ਐਕਟ ਦੇ ਅੰਦਰ ਵੀ ਆਉਂਦਾ ਵੀ ਇਹ ਜ਼ਰੂਰੀ ਵਸਤਾਂ ਸਮਝੀਆਂ ਜਾਂਦੀਆਂ ਖੇਤੀ ਦੇ ਵਿੱਚ।
ਹਾਂ ਹਾਂ ਹਾਂ, ਮੋਢਿਆ ਮੋਢਿਆ, ਹਾਂ
ਹਾਂ, ਇਹ ਮੁੱਢ ਹੈਗਾ।
ਹੂੰ
ਇਸ ਕਰਕੇ ਇਹਨਾਂ ਲਈ ਜਿਹੜਾ ਲਾਇਸੈਂਸ ਜਿਹੜੇ ਲੈਣੇ ਪੈਂਦੇ ਆ, ਜਿਹੜਾ ਵੀ ਕਾਰੋਬਾਰੀ ਹੋਊਗਾ, ਜਿਹਨੇ ਵੀ ਕੋਈ ਵਪਾਰ ਕਰਨਾ, ਜੇ ਤਾਂ ਉਹਨਾਂ ਨੇ ਕੋਈ ਪ੍ਰੋਡਕਸ਼ਨ ਕਰਨੀ ਆ ਜਾਂ ਮਾਰਕੀਟਿੰਗ ਕਰਨੀ ਆ ਕਿਸੇ ਵੀ ਸੀਡ ਦੀ ਜਾਂ ਖਾਦਾਂ ਦੀ ਮੈਨੂਫੈਕਚਰਿੰਗ ਜਾਂ ਉਹਦਾ ਮੰਡੀਕਰਨ ਕਰਨਾ, ਫਿਰ ਤਾਂ ਸਾਡੇ ਸੰਯੁਕਤ ਡਾਇਰੈਕਟਰ ਖੇਤੀਬਾੜੀ ਆ, ਜਿਹਦੇ ਵਿੱਚ ਬੀਜਾਂ ਨਾਲ ਸੰਬੰਧਿਤ ਸੰਯੁਕਤ ਖੇਤੀਬਾੜੀ ਆਉਂਦੇ ਨੇ ਜਾਂ ਦੂਜਾ ਆਪਣੇ ਖਾਦਾਂ ਨਾਲ ਸੰਬੰਧਿਤ ਜਾਂ ਦਵਾਈਆਂ ਨਾਲ, ਫਿਰ ਉਹ ਲਾਇਸੈਂਸ ਸਟੇਟ ਲੈਵਲ ਤੋਂ ਸਾਡੇ ਡਾਇਰੈਕਟਰ ਦਫ਼ਤਰ ਤੋਂ ਬਣਦੇ ਨੇ ਲਾਇਸੈਂਸ। ਜੇਕਰ ਅਸੀਂ ਜਦੋਂ ਅਸੀਂ ਕਿਸਾਨਾਂ ਤੱਕ ਪਹੁੰਚਦਾ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਡੀਲਰ ਨਾਮਜ਼ਦ ਕਰਦੇ ਹਾਂ, ਉਹ ਫਿਰ ਜਿਹੜੇ ਲਾਇਸੈਂਸ ਆ ਉਹ ਸਾਡੇ ਖੇਤੀਬਾੜੀ ਮਹਿਕਮੇ ਦੇ ਜਿਹੜਾ ਮੁੱਖ ਖੇਤੀਬਾੜੀ ਅਧਿਕਾਰੀ ਜ਼ਿਲ੍ਹੇ ਦਾ ਹੁੰਦਾ, ਉਹਨਾਂ ਵੱਲੋਂ ਲਾਇਸੈਂਸ ਜਾਰੀ ਕੀਤੇ ਜਾਂਦੇ ਨੇ ਤੇ ਉਸ ਮੁਤਾਬਕ ਫਿਰ ਜਿਹੜੇ ਇਹ ਕਾਰੋਬਾਰੀ ਨੇ ਜਾਂ ਵਪਾਰੀ ਨੇ ਉਹ ਆਪਣਾ ਲਾਇਸੈਂਸ ਲੈ ਕੇ ਕੰਮ ਕਰਦੇ ਨੇ।
ਇਹ ਸਾਰਾ ਕੁਝ ਫਿਰ ਗੁਣਵੱਤਾ ਦੇਖ ਕੇ ਹੁੰਦਾ ਸਾਰਾ ਕੁਝ?
ਹਾਂਜੀ ਬਿਲਕੁਲ, ਕਿਉਂਕਿ ਹਰ ਚੀਜ਼ ਦੀ ਸਪੈਸੀਫਿਕੇਸ਼ਨਾਂ ਹੁੰਦੀਆਂ, ਉਹਨਾਂ ਦੇ ਮਾਪਦੰਡ ਨਿਰਧਾਰਤ ਕੀਤੇ ਆ ਵੀ ਸੀਡ ਆ ਜਿਹੜਾ ਉਹਦੀ ਜੇ ਕਣਕ ਦਾ ਜਰਮੀਨੇਸ਼ਨ ਆ ਵੀ ਉਹ 100 ਚੋਂ 98% ਜਰਮੀਨੇਸ਼ਨ ਹੋਣੀ ਚਾਹੀਦੀ ਆ, ਉਹਦੀ ਪਿਓਰਟੀ ਆ ਜਿਹੜੀ ਸ਼ੁੱਧਤਾ ਉਹ ਠੀਕ ਹੋਣੀ ਚਾਹੀਦੀ ਆ।
ਹਾਂ ਜੀ ਜੀ ਜੀ
ਇਸੇ ਤਰ੍ਹਾਂ ਖਾਦਾਂ ਜਿਹੜੀਆਂ ਵੱਖੋ ਵੱਖਰੀਆਂ, ਉਹਦੇ 'ਚ ਜੇ ਜਿਵੇਂ DAP ਦੇ ਵਿੱਚ 18% ਜਿਹੜੀ ਆ ਨਾਈਟ੍ਰੋਜਨ ਤੇ 46% ਫਾਸਫੋਰਸ ਇਹ ਹੋਣੀ ਚਾਹੀਦੀ ਆ। ਜੇ ਇਸ ਤੋਂ ਘੱਟ ਹੋਊਗੀ ਤਾਂ ਫਿਰ ਫਸਲ ਦੇ 'ਚ ਸਹੀ ਅਸਰ ਨਹੀਂ ਆਊਗਾ, ਇਸ
ਜੀ
ਹੂੰ।
ਕਰਕੇ ਇਹ ਜ਼ਰੂਰੀ ਹੈ।
ਜੀ ਜੀ।
ਅੱਛਾ ਗਿੱਲ ਸਾਹਿਬ, ਇਹਦੇ ਵਿੱਚ ਜਿਵੇਂ ਕੋਈ ਵੀ ਦੁਕਾਨਦਾਰ ਆ, ਤੁਸੀਂ ਹੁਣੇ ਗੱਲ ਕੀਤੀ ਸੀਗੀ ਕਿ ਕੋਈ ਆਪਣੀਆਂ ਸਬਜ਼ੀ ਦੀ ਦੁਕਾਨ ਆ, ਕੋਈ ਹੋਰ ਵਸਤ ਦੀ ਦੁਕਾਨ ਆ, ਜਦੋਂ ਇਹਦੇ ਵਿੱਚ ਕੋਈ ਵੀ ਦੁਕਾਨਦਾਰ ਜਾਂ ਕੋਈ ਕਾਰੋਬਾਰੀ ਉਹਨੇ ਕੋਈ ਵੀ ਮਾਲ ਬਣਾ ਸਕਦਾ ਜਾਂ ਕੋਈ ਵੀ ਮਾਲ ਉਹ ਵੇਚ ਸਕਦਾ, ਉਹਦੇ ਵਿੱਚ ਖੇਤੀਬਾੜੀ ਵਿਭਾਗ ਦਾ ਕੋਈ ਰੋਲ ਹੈਗਾ?
ਵੇਖੋ, ਇਹ ਸਾਰਾ ਜਿਹੜਾ ਵੀ ਤੁਹਾਨੂੰ ਦੱਸਿਆ ਵੀ ਖੇਤੀ ਵਸਤਾਂ ਆਉਂਦੀਆਂ ਜਾਂ ਖੇਤੀ ਇਨਪੁਟਸ ਕਹਿੰਦੇ ਅਸੀਂ, ਬੀਜ, ਖਾਦਾਂ, ਦਵਾਈਆਂ, ਇਹਦੇ 'ਚ ਹਰ ਇੱਕ ਤਾਂ ਕੰਮ ਨਹੀਂ ਕਰ ਸਕਦਾ।
ਹੂੰ ਹੂੰ
ਆਪਾਂ ਪਹਿਲੋਂ ਗੱਲ ਕਰ ਚੁੱਕੇ ਹਾਂ ਵੀ ਉਹਨਾਂ ਨੂੰ ਲਾਇਸੈਂਸ ਲੈਣੇ ਪੈਂਦੇ ਆ।
ਹੂੰ
ਲਾਇਸੈਂਸ ਦੇ ਵਿੱਚ ਖੇਤੀਬਾੜੀ ਵਿਭਾਗ ਆ ਜਿਹੜਾ ਉਹ ਉਹਦੇ ਮੁਤਾਬਕ ਐਕਟ ਦੇ ਮੁਤਾਬਕ ਲਾਇਸੈਂਸ ਇਸ਼ੂ ਕਰਦਾ, ਭਾਵੇਂ ਉਹ ਕਿਸੇ ਚੀਜ਼ ਨੂੰ ਪ੍ਰੋਡਕਸ਼ਨ ਦਾ ਕੰਮ ਹੋਵੇ ਜਾਂ ਕਿਸੇ ਖਾਦ ਨੂੰ ਬਣਾਉਣ ਦਾ ਕੰਮ ਹੋਵੇ ਜਾਂ ਉਹਦੇ ਮਾਰਕੀਟਿੰਗ ਦਾ ਕੰਮ ਹੋਵੇ ਜਾਂ ਉਸ ਤੋਂ ਬਾਅਦ ਕਿਸਾਨਾਂ ਤੱਕ ਪਹੁੰਚਦੀ ਕਰਨ ਦੇ ਵਿੱਚ ਉਹ ਕੰਮ ਹੋਵੇ।
ਹੂੰ ਹੂੰ ਹੂੰ
ਖੇਤੀਬਾੜੀ ਮਹਿਕਮੇ ਵੱਲੋਂ ਜਿਹੜਾ ਉਹ ਜਿਹੜੇ ਐਕਟ ਬਣਿਆ ਜਾਂ ਉਹਦੇ ਜਿਹੜੀਆਂ ਹਦਾਇਤਾਂ ਜ਼ਰੂਰੀ ਹੁੰਦੀਆਂ ਉਹਦੇ ਮੁਤਾਬਕ ਲਾਇਸੈਂਸ ਜਾਰੀ ਕਰਨੇ, ਸਮੇਂ-ਸਮੇਂ ਤੇ ਉਹਨਾਂ ਨੂੰ ਰੀਨਿਊ ਕਰਨਾ, ਕਿਉਂਕਿ ਉਹਨਾਂ ਦਾ ਇੱਕ ਟਾਈਮ ਹੁੰਦਾ ਕੋਈ 3 ਸਾਲ ਬਾਅਦ ਜਾਂ 5 ਸਾਲ ਬਾਅਦ।
ਹੂੰ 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 ਹੂੰ
ਜਾਂ ਇਸ ਤੋਂ ਵੇਖੋ ਇੱਕ ਬੜੀ ਜ਼ਰੂਰੀ ਗੱਲ ਆ ਵੀ ਕਈ ਵਾਰੀ ਅਸੀਂ ਸਮਝਦੇ ਹਾਂ ਵੀ ਕਿਸੇ ਨੇ ਲਾਇਸੈਂਸ ਲੈ ਲਿਆ ਤੇ ਉਹ ਸਾਰੀਆਂ ਖਾਦਾਂ ਜਾਂ ਸਾਰੀਆਂ ਦਵਾਈਆਂ ਵੇਚਣ ਜਾਂ ਸਾਰੀਆਂ ਕੰਪਨੀਆਂ ਦੇ ਨਹੀਂ ਕੰਮ ਕਰ ਸਕਦਾ।
ਹਾਂਜੀ। ਆ
ਉਹ ਲਾਇਸੈਂਸ ਤੋਂ ਬਾਅਦ ਵੀ ਅਸੀਂ ਕੰਪਨੀਆਂ ਐਡ ਕਰਦੇ ਹਾਂ ਵੀ ਉਹ ਕਿਹੜੀਆਂ ਕੰਪਨੀਆਂ ਦਾ ਕੰਮ ਕਰ ਸਕਦਾ।
ਹੂੰ
ਉਸ ਤੋਂ ਬਾਅਦ ਕੰਪਨੀ ਦਾ ਵੀ ਪ੍ਰੋਡਕਟ ਆ ਜਿਹੜੇ ਵੀ ਉਹ ਪ੍ਰੋਡਕਟ ਵੀ ਐਡ ਕਰਦੇ ਹਾਂ ਉਹਦੇ ਲਾਇਸੈਂਸ ਦੇ ਵਿੱਚ।
ਹੂੰ ਹੂੰ
ਪਹਿਲੋਂ ਤਾਂ ਸਾਰਾ ਸਾਡਾ ਆਫਲਾਈਨ ਜਾਂ ਲਿਖ ਕੇ ਕੰਮ ਹੁੰਦਾ ਸੀ, ਹੁਣ ਸਾਰਾ ਕੁਝ ਇਹ ਆਨਲਾਈਨ ਕਰਦੇ ਆ, ਆਨਲਾਈਨ ਹੀ ਅਪਲਾਈ ਕਰਦੇ ਆ ਜਿੰਨੇ ਵੀ ਲਾਇਸੈਂਸ ਵਾਲੇ, ਜਿਨ੍ਹਾਂ ਨੇ ਨਵਾਂ ਵੀ ਬਣਾਉਣਾ, ਰੀਨਿਊ ਕਰਾਉਣਾ ਜਾਂ ਕੋਈ ਐਡੀਸ਼ਨ ਕਰਾਉਣੀ ਆ ਕਿਸੇ ਵੀ ਚੀਜ਼ ਦੀ, ਭਾਵੇਂ ਗੋਦਾਮ ਦੀ ਕਰਾਉਣੀ ਆ, ਭਾਵੇਂ ਕਿਸੇ ਪ੍ਰੋਡਕਟ ਦੀ ਕਰਾਉਣੀ ਆ, ਕੰਪਨੀ ਦੀ ਕਰਾਉਣੀ ਆ, ਉਹ ਸਾਰਾ ਕੁਝ ਆਨਲਾਈਨ ਹੀ ਅਪਲਾਈ ਹੁੰਦਾ, ਆਨਲਾਈਨ ਹੀ ਸਾਡੇ ਵੱਲੋਂ ਉਹ ਜਿਹੜਾ ਪਾਸ ਹੋ ਜਾਂਦਾ।
ਹੂੰ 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 ਹੂੰ। ਅੱਛਾ ਇਹ ਗਿੱਲ ਸਾਹਿਬ, ਇੱਥੇ ਇਹ ਆਉਂਦਾ ਵੀ ਜਿਵੇਂ ਹੁਣ ਤੁਸੀਂ ਤਿੰਨ ਖਾਦ ਹੋ ਗਈ, ਉਹਦੇ ਨਾਲ ਤੁਹਾਡੀਆਂ ਦਵਾਈਆਂ ਹੋ ਗਈਆਂ ਤੇ ਇਨਸੈਕਟੀਸਾਈਡ ਹੋ ਗਈ ਜਾਂ ਬੀਜ ਹੋ ਗਿਆ,
ਬੀਜ ਹੋ ਗਏ
ਹਾਂਜੀ,
ਇਹਨਾਂ ਦੇ ਫਿਰ ਵੱਖਰੇ ਵੱਖਰੇ ਲਾਇਸੈਂਸ ਲੈਣੇ ਪੈਂਦੇ ਜਾਂ ਇੱਕ ਹੀ ਬਣ ਜਾਂਦਾ?
ਬੜਾ ਜ਼ਰੂਰੀ ਹੈ ਜੀ, ਕਿਉਂਕਿ ਕਈ ਵਾਰੀ ਤਾਂ ਇਸ ਤਰ੍ਹਾਂ ਹੀ ਨਹੀਂ ਪਤਾ ਲੱਗਦਾ ਡੀਲਰ ਭਰਾਵਾਂ ਨੂੰ। ਉਹਦੇ ਲਈ ਵੇਖੋ, ਅਸੀਂ ਜਿਹੜੇ ਡੀਲਰ ਬਣਾਉਣੇ ਆ ਹੁਣ, ਪਹਿਲੋਂ ਹੁੰਦਾ ਸੀ ਵੀ ਭਾਵੇਂ ਕੋਈ ਅਨਪੜ੍ਹ ਬੰਦਾ ਹੋਵੇ ਮਿੱਠਾ ਸਿੰਘ ਜੀ, ਤੇ
ਹੂੰ ਹੂੰ
ਜੀ,
ਉਹ ਵੀ ਲਾਇਸੈਂਸ ਲੈ ਲੈਂਦਾ ਸੀ।
ਅੱਛਾ।
ਹੁਣ ਪਲੱਸ 2 ਤੋਂ ਬਾਅਦ ਜਾਂ ਉਹਨੇ ਡਿਪਲੋਮਾ ਕੀਤਾ ਹੋਵੇ ਜਾਂ BSc agriculture ਖੇਤੀਬਾੜੀ ਦੀ ਪੜ੍ਹਾਈ ਕੀਤੀ ਹੋਵੇ ਜਾਂ ਉਹਨੇ ਕੈਮਿਸਟਰੀ ਦੀ ਕੀਤੀ ਹੋਵੇ, ਉਹਨਾਂ ਨੂੰ ਲਾਇਸੈਂਸ ਦਿੰਦੇ।
ਹੂੰ ਹੂੰ
ਹਰ ਇੱਕ ਬੰਦਾ ਲਾਇਸੈਂਸ ਨਹੀਂ ਲੈ ਸਕਦਾ, ਕਿਉਂਕਿ ਉਹ ਬੜਾ ਇੰਪੋਰਟੈਂਟ ਕੰਮ ਕਰ ਰਿਹਾ, ਉਹ ਜ਼ਹਿਰਾਂ ਦੇ ਨਾਲ, ਜ਼ਹਿਰਾਂ ਵਾਲਾ ਕੰਮ ਕਰ ਰਿਹਾ, ਉਹ ਜ਼ਰੂਰੀ ਵਸਤਾਂ ਦੇ ਨਾਲ ਸੰਬੰਧਿਤ ਕੰਮ ਕਰ ਰਿਹਾ ਹੈਗਾ।
ਹਾਂ, ਨਹੀਂ ਲੈ ਸਕਦਾ। ਹੂੰ ਹੂੰ ਹੂੰ
ਇਸ ਕਰਕੇ ਲਾਇਸੈਂਸ ਲੈਣ ਲਈ ਉਹਨਾਂ ਦੀ ਜਿਹੜੀ
ਇਹ ਯੋਗਤਾ
ਯੋਗਤਾ ਆ।
ਪੜ੍ਹਾਈ ਜ਼ਰੂਰੀ ਹੈਗੀ ਆ, ਯੋਗਤਾ ਜ਼ਰੂਰੀ ਹੈਗੀ ਆ, ਤਾਂ ਕਿ ਜਿਹੜੇ ਡੀਲਰ ਜਾਂ ਜਿਹੜਾ ਵੀ ਸਮਾਨ ਬਣਾਉਣ ਵਾਲੇ ਆ, ਉਹਨਾਂ ਨੂੰ ਪਤਾ ਹੋਵੇ ਵੀ ਇਹ ਚੀਜ਼ ਜਿਹੜੀ ਆ ਕਿੱਥੇ ਵਰਤਣੀ ਆ, ਕਿੰਨੀ ਵਰਤਣੀ ਆ, ਕਿਹੜੇ ਸਮੇਂ ਤੇ ਵਰਤਣੀ ਆ, ਤੇ ਉਹਨਾਂ ਦਾ ਸਾਰਾ ਇਸ ਬਾਰੇ ਉਹਨਾਂ ਨੂੰ ਪੂਰੀ ਜਾਣਕਾਰੀ ਹੋਵੇ।
ਜਿਹੜੀ ਆ ਬਹੁਤ ਜ਼ਿਆਦਾ ਜ਼ਰੂਰੀ ਆ। ਹੂੰ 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 ਜਾਣਕਾਰੀ ਹੋਣੀ ਚਾਹੀਦੀ।
ਰਿਆੜ ਸਾਹਿਬ, ਮਤਲਬ ਇਹ ਆ ਵੀ ਜਿੰਨੀਆਂ ਵੀ ਵਸਤਾਂ ਆ, ਨਿਰਧਾਰਤ ਇਹਨਾਂ ਦਾ ਵਿਭਾਗ ਹੀ ਕਰਦਾ।
ਆਹ
ਇਹ ਨਹੀਂ ਵੀ ਮਿੱਠਾ ਸਿੰਘ ਨੇ ਇੱਕ ਲਾਇਸੈਂਸ ਲੈ ਲਿਆ ਤੇ ਜੋ ਮਰਜ਼ੀ ਵੇਚੀ ਜਾਏ।
ਦੂਜੀ ਆਪਣੀ ਵਿੱਚ ਭਾਵੇਂ ਫੀਡ ਵੀ ਵੇਚੀ ਜਾਵੇ, ਇਹ ਨਹੀਂ ਚੱਲਣਾ।
ਇਦਾਂ ਨਹੀਂ, ਇਦਾਂ ਨਹੀਂ। ਉਹ ਵਸਤਾਂ ਵਿਭਾਗ ਨਿਰਧਾਰਤ ਕਰਦਾ, ਮੈਂ ਉਹੀ ਚੀਜ਼ਾਂ ਵੇਚ ਸਕਦਾ ਜੋ ਇਹਨਾਂ ਨੇ ਮੈਨੂੰ ਲਾਇਸੈਂਸ ਦਿੱਤਾ ਆ।
ਦਿੱਤਾ। ਹੂੰ
ਹਾਂਜੀ, ਬੀਜਾਂ ਦਾ ਲਾਇਸੈਂਸ ਮਿੱਠਾ ਸਿੰਘ ਜੀ ਅਲੱਗ,
ਅੱਛਾ ਜੀ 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 ਜੀ, ਠੀਕ
ਹੂੰ
ਇਨਸੈਕਟੀਸਾਈਡ ਦਾ ਅਲੱਗ, ਤੇ ਜਿਹੜਾ
ਜੀ,
ਤਿੰਨੋਂ ਹੀ ਵੱਖਰੇ
ਖਾਦ ਦੇ ਵਿੱਚ ਦੋ ਤਰ੍ਹਾਂ ਦਾ ਲਾਇਸੈਂਸ, ਸਾਡੇ ਜ਼ਿਲ੍ਹੇ ਦੇ ਨਾਲ ਮੈਂ ਸੰਬੰਧਿਤ ਗੱਲ ਕਰ ਰਿਹਾ ਵੀ ਇੱਕ ਹੁੰਦਾ ਹੋਲਸੇਲ, ਵੀ ਜਿਹੜਾ ਕੰਪਨੀ ਤੋਂ ਸਿੱਧਾ ਉਹਦੇ ਕੋਲ ਆਉਣਾ, ਉਸ ਤੋਂ ਬਾਅਦ ਰਿਟੇਲ ਜਿਹੜਾ ਕਿ ਦੁਕਾਨਦਾਰ ਨੇ ਕਿਸਾਨਾਂ ਤੱਕ ਭੇਜਣਾ।
ਹਾਂ ਹਾਂ ਹਾਂ, ਅੱਗੋਂ ਅੱਗੋਂ ਵੇਚਣ
ਆ।
ਇਸ ਕਰਕੇ ਇੱਕ ਕਾਊਂਟਰ ਤੇ ਜੇਕਰ ਜ਼ਿਲ੍ਹੇ ਦੇ ਵਿੱਚ ਤੁਸੀਂ ਵੇਖੀਆਂ ਨਾ ਦੁਕਾਨਾਂ, ਉਹਨਾਂ ਤੇ ਇੱਕ ਕਾਊਂਟਰ ਤੇ ਚਾਰ ਲਾਇਸੈਂਸ ਹੋਣਗੇ।
ਹੂੰ ਹੂੰ
ਉਹਦੇ 'ਚ ਸੀਡ ਦਾ ਵੀ ਹੋ ਸਕਦਾ, ਇਨਸੈਕਟੀਸਾਈਡ ਦਾ ਵੀ, ਤੇ ਦੋ ਖਾਦ ਦੇ ਹੋਣਗੇ, ਹੋਲਸੇਲ ਦਾ ਤੇ ਰਿਟੇਲ ਦਾ।
ਰਿਟੇਲ
ਜੇਕਰ ਇਸ ਤੋਂ ਜ਼ਿਆਦਾ ਇੱਕ ਕਾਊਂਟਰ ਤੇ ਲਾਇਸੈਂਸ ਜੇਕਰ ਨਹੀਂ ਹੋ ਸਕਦੇ, ਜੇਕਰ ਉਹਨੇ ਕੋਈ ਹੋਰ ਕੰਮ ਕਰਨਾ ਤੇ ਉਹਦੇ ਲਈ ਵੱਖਰੀ ਦੁਕਾਨ, ਵੱਖਰਾ ਜਿਹੜਾ ਕਾਊਂਟਰ ਬਣਾਉਣਾ ਪਊ।
ਆਉਣਾ ਪਊਗਾ।
ਬਣਾਉਣਾ ਪਏਗਾ। ਅੱਛਾ, ਇਹ ਤੁਸੀਂ ਕਾਨੂੰਨ ਵੀ ਬਣਾਤੇ, ਇਹ ਵੀ ਸਾਰਾ ਕਰਤਾ, ਤੇ ਇਹਨਾਂ ਵਸਤਾਂ ਦੀ ਉਪਲਬਧਤਾ ਲਈ ਵੀ ਕੀ ਇਹ ਅਵੇਲੇਬਲ ਵੀ ਹੈਗੀਆਂ ਕਿ ਨਹੀਂ, ਤੇ ਕਿਸਾਨਾਂ ਤੱਕ ਪਹੁੰਚਾਉਣ ਲਈ ਇਹ ਖੇਤੀਬਾੜੀ ਵਿਭਾਗ ਕੀ ਕਾਰਜ ਕਰਦਾ?
ਹਾਂਜੀ, ਬਿਲਕੁਲ। ਵੇਖੋ, ਇਹ ਤਾਂ ਬਹੁਤ, ਜਿਵੇਂ ਅੱਜ ਵੀ ਸਵੇਰੇ ਆਨਲਾਈਨ ਮੀਟਿੰਗ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸਾਹਿਬ ਨੇ ਕੀਤੀ ਆ, ਕਿਉਂਕਿ ਹੁਣ ਸਾਉਣੀ ਦੀਆਂ ਫਸਲਾਂ ਦੀ ਬਿਜਾਈ ਦਾ ਸਮਾਂ ਤੇ ਨਰਮਾ ਅਸੀਂ ਜੇ ਬਿਜਾਉਣਾ ਤੇ ਉਹਦਾ ਬੀਜ ਦਾ ਪ੍ਰਬੰਧ ਕਰਾਂਗੇ ਤੇ ਉਹ ਵੀ ਸ਼ੁੱਧ ਬੀਜ ਦਾ, ਸੁਧਰੇ ਬੀਜ ਦਾ, ਤੇ ਫੇਰ ਹੀ ਫਾਰਮਰ ਬੀਜਣਗੇ ਨਾ।
ਹੂੰ
ਇਸ ਕਰਕੇ ਜਿੰਨੀ ਰਿਕੁਆਇਰਮੈਂਟ ਹੈਗੀ ਆ ਬੀਜ ਦੀ, ਉਹ ਖੇਤੀਬਾੜੀ ਵਿਭਾਗ ਨੇ ਪੂਰੀ ਕਰਾਉਣੀ ਆ।
ਹੂੰ
ਉਹਦੇ ਲਈ ਸੰਬੰਧਿਤ ਜਿਹੜੇ ਇਨਪੁਟਸ ਨੇ, ਖਾਦਾਂ ਕਿੰਨੀਆਂ ਚਾਹੀਦੀਆਂ ਉਹਨੂੰ, ਯੂਰੀਆ, DAP, zinc ਜਾਂ ਕੋਈ ਦਵਾਈਆਂ ਕਿੰਨੀਆਂ ਚਾਹੀਦੀਆਂ, ਉਹ ਵੀ ਅਸੀਂ ਉਹਨਾਂ ਦੀ ਪੂਰੀ ਕਰਾਉਣੀ ਆ, ਤਾਂ ਕਿ ਜੇਕਰ ਅਸੀਂ ਫਸਲੀ ਵਿਭਿੰਨਤਾ ਤਾਂ ਕਰਾਉਣੀ ਚਾਹੁੰਦੇ ਆ, ਪਰ ਉਹਨਾਂ ਦੇ ਜਿਹੜੀ ਲੋੜ ਅਨੁਸਾਰ ਉਹਨਾਂ ਨੂੰ ਚੀਜ਼ ਨਾ ਮਿਲੇ, ਉਹਨਾਂ ਨੂੰ ਮੌਕੇ ਤੇ ਬੀਜ ਨਾ ਸੁਧਰਿਆ ਮਿਲੇ, ਜਿਹੜੀ ਉਹ ਕਿਸਮ ਬੀਜਣੀ ਚਾਹੁੰਦੇ ਆ ਉਹ ਨਾ ਮਿਲੇ, ਜਾਂ ਉਹਦੇ ਖਾਦ ਨਾ ਮਿਲੇ ਜਾਂ ਦਵਾਈਆਂ ਨਾ ਮਿਲਣ।
ਹੂੰ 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 ਹੂੰ
ਇਸ ਕਰਕੇ ਇਹ ਉਪਲਬਧ ਕਰਾਉਣਾ, ਜਿਵੇਂ ਉਹਨਾਂ ਦੀ ਕੁਆਲਿਟੀ ਵਧੀਆ ਦੇਣਾ ਤੇ ਉਹਨਾਂ ਨੂੰ ਹਰ ਚੀਜ਼ ਨੂੰ, ਜਿਹੜੀ ਵੀ ਫਸਲ ਉਹ ਬੀਜਣਾ ਚਾਹੁੰਦੇ ਆ, ਉਹਨਾਂ ਨਾਲ ਸੰਬੰਧਿਤ ਉਪਲਬਧ ਕਰਾਉਣਾ, ਇਹ ਵੀ ਅਸੀਂ ਕੰਮ ਕਰਦੇ ਰਹਿੰਦੇ ਆ, ਤੇ ਜਿਹੜਾ ਹੁਣ ਸਾਉਣੀ ਦੀਆਂ ਫਸਲਾਂ ਨਾਲ ਸੰਬੰਧਿਤ ਹੁਣ ਸ਼ੁਰੂ ਹੈਗਾ।
ਜੀ ਜੀ
ਆ ਗਿੱਲ ਸਾਹਿਬ, ਆਪਾਂ ਹੁਣ ਗੱਲ ਕਰਦੇ ਹਾਂ ਕਿ ਹੁਣ ਵਪਾਰੀ ਤਾਂ ਵੇਖੋ ਤੁਸੀਂ ਦੁਕਾਨਾਂ ਬਹੁਤ ਜ਼ਿਆਦੀਆਂ ਨੇ ਤੇ ਉਹਦੇ ਵਿੱਚ ਕੋਈ ਦੁਕਾਨਦਾਰ ਜਿਹੜਾ ਵਾ ਉਹ ਗਲਤ ਕੰਮ ਕਰੀ ਜਾਂਦਾ, ਜਾਂ ਮੰਨ ਲਓ ਕਿ ਕਿਸਾਨ ਭਰਾ ਨੇ ਮਿੱਠਾ ਸਿੰਘ ਨੇ ਸ਼ਿਕਾਇਤ ਕਰਤੀ ਵੀ ਜੀ ਮੇਰੀ ਇਹਨੇ ਗਲਤ ਬੀਜ ਦੇ ਦਿੱਤਾ, ਇਹਨੇ ਗਲਤ ਮੈਨੂੰ ਖਾਦ ਦੇ ਦਿੱਤੀ ਆ, ਪੁਰਾਣੀ ਖਾਦ ਦੇ ਦਿੱਤੀ ਆ,
ਨਕਲੀ ਦੇਤੀ।
ਹਾਂਜੀ ਹਾਂਜੀ
ਨਕਲੀ ਦੇ ਦਿੱਤੀ ਆ, ਤੇ ਉਹਦੇ ਵਿੱਚ ਕੋਈ ਸਜ਼ਾ ਵੀ ਉਹਨੂੰ ਤੁਸੀਂ ਦਿੰਦੇ ਹੋ ਜਾਂ ਕੋਈ ਲਾਇਸੈਂਸ ਰੱਦ ਜਾਂ ਕੀ ਤੁਹਾਡੇ ਵੱਲੋਂ ਸਜ਼ਾਵਾਂ ਦਿੱਤੀਆਂ ਜਾਂਦੀਆਂ?
ਹਾਂ, ਪ੍ਰਵਧਾਨ ਕੀ ਨੇ ਦੇ।
ਹਾਂਜੀ, ਉਹ ਤਾਂ ਵੇਖੋ ਨਾ, ਸਮੇਂ-ਸਮੇਂ ਤੇ ਖੇਤੀਬਾੜੀ ਵਿਭਾਗ ਦਾ ਕੋਈ ਐਨਫੋਰਸਮੈਂਟ ਵਿੰਗ, ਫਲਾਈਂਗ ਸਕੁਆਡ ਜਾਂ ਉਚੇਚੇ ਤੌਰ ਤੇ ਅਸੀਂ ਟੀਮਾਂ ਬਣਾਈਆਂ, ਜਿਵੇਂ ਹੁਣ ਵੀ ਅਸੀਂ ਟੀਮਾਂ ਬਣਾਤੀਆਂ ਵੀ ਜੇਕਰ ਬਾਹਰਲੇ ਸੂਬਿਆਂ ਤੋਂ, ਗੁਜਰਾਤ ਵਗੈਰਾ ਤੋਂ ਕੋਈ ਮਾੜਾ ਸੀਡ, 2 ਨੰਬਰ ਦਾ ਸੀਡ ਨਰਮੇ ਦਾ ਨਾ ਆਵੇ, ਤੇ ਉਹਦੇ ਲਈ ਜਿਹੜਾ ਵਿਭਾਗ ਵੱਲੋਂ ਖਾਸ ਤੌਰ ਤੇ ਜਿਹੜਾ ਉਪਲਬਧਤਾ ਦਾ ਉਹ ਕੰਮ ਤੇ ਉਹਨਾਂ ਨੂੰ ਜਿਹੜਾ ਵੀ ਚੀਜ਼ ਉਹਨਾਂ ਨੂੰ ਰਿਕੁਆਇਰਮੈਂਟ ਚਾਹੀਦੀ ਆ, ਉਹਦੇ ਲਈ ਡੀਲਰਾਂ ਵੱਲੋਂ ਸਹੀ ਜਿਹੜਾ ਸਮਾਨ ਉਹਨਾਂ ਕੋਲੇ ਹੋਵੇ ਤੇ ਉਹਨਾਂ ਦੀਆਂ ਚੈਕਿੰਗ ਟੀਮਾਂ, ਅਸੀਂ ਚੈਕਿੰਗ ਕਰਦੇ ਹਾਂ ਸਮੇਂ-ਸਮੇਂ ਤੇ, ਲੋੜ ਪੈਣ ਤੇ ਵੀ ਕਰਦੇ ਹਾਂ, ਜੇ ਕੋਈ ਸ਼ਿਕਾਇਤ ਆਵੇ ਤਾਂ ਉਹਦੀ ਚੈਕਿੰਗ ਕਰਦੇ ਹਾਂ, ਸੈਂਪਲਿੰਗ ਕਰਦੇ ਹਾਂ, ਸੈਂਪਲ ਟੈਸਟ ਹੋਣ ਲਈ ਲੈਬਾਰਟਰੀ 'ਚ ਜਾਂਦੇ ਆ। ਜੇਕਰ ਫੇਲ ਹੁੰਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਮੌਕਾ ਦਿੱਤਾ ਜਾਂਦਾ ਰੀਟੈਸਟਿੰਗ ਦਾ। ਜੇ ਦੁਬਾਰਾ ਵੀ ਫੇਲ ਹੁੰਦੇ ਆ ਤੇ ਫਿਰ ਉਹਨਾਂ ਨੂੰ ਸਜ਼ਾਵਾਂ ਵੀ ਹੁੰਦੀਆਂ।
ਬਿਲਕੁਲ।
ਸਜ਼ਾਵਾਂ ਦੇ ਵਿੱਚ ਵੇਖੋ, ਜੇਕਰ ਸੀਡ ਦੇ ਵਿੱਚ ਅਸੀਂ ਜੁਰਮਾਨਾ ਕਰਦੇ ਹਾਂ, ਪਹਿਲੋਂ ਅਸੀਂ ਲਾਇਸੈਂਸ ਸਸਪੈਂਡ ਕਰਦੇ ਹਾਂ, ਫਿਰ ਕੈਂਸਲ ਵੀ ਕਰ ਸਕਦੇ ਹਾਂ ਤੇ ਕੋਰਟ ਦੇ ਵਿੱਚ ਕੇਸ ਜਾਂਦਾ ਜਿਹਦੇ 'ਚ ਉਹਨਾਂ ਨੂੰ ਜੁਰਮਾਨਾ ਹੋ ਸਕਦਾ। ਖਾਦਾਂ ਦੇ ਵਿੱਚ ਰਿਆੜ ਸਾਹਿਬ ਸਜ਼ਾ ਵੀ ਆ, 3 ਮਹੀਨੇ ਤੋਂ ਲੈ ਕੇ 7 ਸਾਲ ਦੀ ਸਜ਼ਾ ਹੋ ਸਕਦੀ ਆ ਜੇਕਰ ਸੈਂਪਲ ਫੇਲ ਹੋਇਆ ਜਾਂ ਉਹਨੇ ਕੋਈ ਮਾੜਾ ਕੰਮ ਜਾਂ ਗੈਰ ਨਿਰਧਾਰਤ ਕੰਮ ਕੀਤਾ ਹੋਇਆ।
ਹੂੰ ਹੂੰ ਹੂੰ
ਇਸੇ ਤਰ੍ਹਾਂ ਦਵਾਈਆਂ ਦੇ ਵਿੱਚ ਵੀ 3 ਮਹੀਨੇ ਤੋਂ ਲੈ ਕੇ ਤੇ 3 ਸਾਲ ਦੀ ਸਜ਼ਾ ਹੋ ਸਕਦੀ ਆ।
ਹੂੰ
ਉਹਦੇ ਨਾਲ ਖਾਦਾਂ ਦੇ ਵਿੱਚ ਵੀ 50,000 ਤੱਕ ਜੁਰਮਾਨਾ ਤੇ ਦਵਾਈਆਂ ਵਿੱਚ ਵੀ 50,000 ਤੱਕ ਜੁਰਮਾਨਾ ਹੁੰਦਾ ਤੇ ਨਾਲ ਉਹਨਾਂ ਦੀ ਖੱਜਲ ਖੁਆਰੀ ਬਹੁਤ ਜ਼ਿਆਦਾ ਹੁੰਦੀ ਆ। ਇਸ ਕਰਕੇ ਸਾਰੇ ਜਿੰਨੇ ਵੀ ਇਹ ਵਿਕਰੇਤਾ ਹੁੰਦੇ ਆ, ਸਾਰੇ ਇਸ ਗੱਲ ਤੋਂ ਮਹਿਕਮਾ ਖੇਤੀਬਾੜੀ ਜਿਹੜਾ ਕਿ ਪੰਜਾਬ ਦਾ ਅਹਿਮ ਮਹਿਕਮਾ ਤੇ ਇਹ ਜਿਹੜਾ ਕੁਆਲਿਟੀ ਕੰਟਰੋਲ ਦਾ ਕੰਮ ਆ, ਇੱਕ ਨੰਬਰ ਦਾ ਸਾਰੀ ਆਪਣੀ ਸਟੇਟ ਦਾ ਇੰਡੀਆ ਦੇ ਵਿੱਚ ਚੱਲ ਰਿਹਾ, ਤੇ ਸਾਰੇ ਜਿਹੜੇ ਇਹਦੇ ਨਾਲ ਸੰਬੰਧਿਤ ਆ ਇਸ ਗੱਲ ਤੋਂ ਬਹੁਤ ਡਰਦੇ ਆ ਵੀ ਕਿਤੇ ਮਹਿਕਮੇ ਵੱਲੋਂ ਚੈਕਿੰਗ ਜਾਂ ਸੈਂਪਲਿੰਗ ਹੋਣ ਤੋਂ ਬਾਅਦ ਕਿਤੇ ਉਹ ਕੋਰਟਾਂ ਦੇ ਚੱਕਰ ਜਾਂ ਉਹ ਚੀਜ਼ਾਂ ਨਾ ਹੋਣ। ਇਹ ਜਿਹੜੇ ਆ ਉਹ ਇਸ ਗੱਲ ਤੇ ਬਹੁਤ ਵਧੀਆ ਕੰਮ ਕਰਨ ਦੀ ਕੋਸ਼ਿਸ਼ ਉਹ ਕਰਦੇ।
ਹੂੰ ਬਿਲਕੁਲ ਜੀ। ਹੂੰ
ਨਾਲੇ ਰਿਆੜ ਸਾਹਿਬ ਸਭ ਤੋਂ ਵੱਡੀ ਸਜ਼ਾ ਤੇ ਇਹੋ ਹੀ ਆ ਵੀ ਮੁੜ ਕੇ ਉਹ ਇਹ ਕੰਮ ਕਰ ਨਹੀਂ ਸਕਦਾ।
ਕਰ ਨਹੀਂ ਸਕਦਾ, ਬਦਨਾਮੀ ਕਿੰਨੀ ਆ।
ਬਦਨਾਮੀ ਫਿਰ ਜਦ ਲਾਇਸੈਂਸ ਹੀ ਕੈਂਸਲ
ਉਹਦਾ ਲਾਇਸੈਂਸ ਕੈਂਸਲ ਕਰ ਦਿੰਦੇ।
ਹਾਂ
ਹੋ ਜਾਣੇ ਉਹਦੇ, ਤੇ ਉਹ
ਹਾਂਜੀ,
ਹਾਂ ਬਿਲਕੁਲ।
ਕਿਵੇਂ ਵੇਚੂਗਾ,
ਲਾਇਸੈਂਸ ਕੈਂਸਲ ਕਰ ਦਿੰਦੇ ਹਾਂ।
ਹਾਂ
ਜੇ ਤਾਂ ਉਹਨਾਂ ਨੇ
ਹੈ ਨਾ ਇਹ?
ਹੂੰ
ਛੋਟਾ ਕਿਤੇ ਥੋੜਾ ਬਹੁਤਾ ਗੁਨਾਹ ਹੈਗਾ, ਫਿਰ ਅਸੀਂ ਇੱਕ ਵਾਰੀ ਵਾਰਨਿੰਗ ਦੇ ਦਿੰਦੇ ਹਾਂ, ਚੇਤਾਵਨੀ ਜਿਵੇਂ।
ਹਾਂ,
ਜੇਕਰ ਉਹ ਵਾਰ-ਵਾਰ ਕਰ ਰਿਹਾ, ਫਿਰ ਅਸੀਂ ਕਈ ਵਾਰੀ ਉਹਦਾ ਕੰਮ ਰੋਕ ਦਿੰਦੇ ਹਾਂ 21 ਤੋਂ ਲੈ ਕੇ ਜਾਂ 30 ਦਿਨ, 1 ਮਹੀਨੇ ਤੱਕ। ਜੇਕਰ ਫਿਰ ਵੀ ਉਹ ਵਾਰ-ਵਾਰ ਕਰ ਰਿਹਾ,
ਤਾਲਾ ਹੀ ਲਾ ਦਿੰਦੇ ਕਿ। ਹਾਂ
ਵੀ ਹਟਦਾ ਹੀ ਨਹੀਂ।
ਹਟਦਾ ਹੀ ਨਹੀਂ, ਫਿਰ ਲਾਇਸੈਂਸ ਕੈਂਸਲ ਕਰ ਦਿੰਦੇ ਹਾਂ।
ਹਾਂ
ਤੇ ਜੇ ਵੇਖੋ ਇੱਕ ਗੱਲ, ਜਿਵੇਂ ਨਾ ਆਪਾਂ ਖਾਦਾਂ ਬਹੁਤ ਥਾਵਾਂ ਤੇ ਪਈਆਂ ਹੋਣਗੀਆਂ, ਪਰ ਵੇਖੋ ਉਹ ਨਿਰਧਾਰਤ ਗੋਦਾਮਾਂ ਦੇ ਵਿੱਚ ਹੁੰਦੀਆਂ।
ਹਾਂ
ਹੂੰ
ਜੀ ਜੀ,
ਜੇਕਰ ਖਾਦ ਪਈ ਆ ਪਰ ਗੋਡਾਊਨ ਜਿਹੜਾ ਸਾਡੇ ਐਡੀਸ਼ਨ ਨਹੀਂ ਹੈਗੀ, ਤੇ ਉਹਦੇ ਤੇ ਸਿੱਧਾ ਮਿੱਠਾ ਸਿੰਘ ਜੀ ਪਰਚਾ ਹੁੰਦਾ ਉਹਦੇ ਵਿੱਚ,
ਹਾਂ ਹਾਂ ਹਾਂ।
ਪਰਚਾ ਹੁੰਦਾ, ਦੇਖ ਲਓ।
ਦੇਖੋ ਕਿੰਨੇ ਕੰਮ ਆ ਜਿਹੜੇ ਵਿਭਾਗ ਕਰਦਾ ਤੇ ਧਿਆਨ ਦੇਣ ਦੀ ਸਾਨੂੰ ਲੋੜ ਆ।
ਫਿਰ FIR ਹੁੰਦੀ ਹੈ।
ਲੋੜ ਆ ਜੀ ਬਿਲਕੁਲ।
ਅੱਛਾ, ਇੱਕ ਗਿੱਲ ਸਾਹਿਬ ਹੋਰ ਗੱਲ ਆ, ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਇਹ ਵਸਤਾਂ ਜਦੋਂ ਅਸੀਂ ਖਰੀਦਣ ਜਾਂਦੇ ਹਾਂ, ਹੈ ਨਾ, ਕਈ ਵਾਰੀ ਕਿ ਕਾਕਾ ਕਿੱਥੇ ਚੱਲਿਆ, ਡੀਜ਼ਲ ਪਵਾਉਣ, ਆਂਦੀ ਵਾਰੀ ਖਾਦ ਚੱਕ ਲਿਆਈ, ਹੈ ਨਾ।
ਹੂੰ
ਉਹਨੂੰ ਅਸੀਂ ਕੁਝ ਨਹੀਂ ਦੱਸਦੇ ਵੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਹੈ, ਕਿਹੜੀ ਚੀਜ਼ ਦਾ ਧਿਆਨ ਨਹੀਂ ਰੱਖਣਾ, ਜਾਂ ਕਈ ਵਾਰੀ ਸਾਨੂੰ ਪਤਾ ਵੀ ਨਹੀਂ ਹੁੰਦਾ। ਇਹ ਸਾਰੀਆਂ ਵਸਤਾਂ ਖਰੀਦਣ ਵੇਲੇ ਸਾਡੇ ਕਿਸਾਨ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣ?
ਇਹ ਟਿਕਾਣੇ ਦਾ ਹੈਗਾ ਜਿਹੜਾ ਸਵਾਲ ਤੁਸੀਂ ਕੀਤਾ, ਜਿਹੜਾ ਕਿ ਅਸੀਂ ਕੈਂਪਾਂ ਦੇ ਵਿੱਚ ਵਾਰ-ਵਾਰ ਕਿਸਾਨਾਂ ਨੂੰ ਕਹਿੰਦੇ ਆ ਵੀ ਜੇਕਰ ਸਭ ਤੋਂ ਪਹਿਲੇ ਨੰਬਰ ਤੇ ਤਾਂ ਹੈਗਾ ਵੀ ਸਾਡੇ ਕੋਲ ਇੱਕ ਪਰਚੀ, ਜਿਵੇਂ ਡਾਕਟਰ ਨਹੀਂ ਪਰਚੀ ਕੱਟਦਾ, ਇੱਕ ਪਰਚੀ ਲੈ ਕੇ ਜਾਓ ਐਕਸਪਰਟ ਕੋਲੋਂ।
ਹਾਂ ਜੀ ਜੀ
ਜੇਕਰ ਉਹ ਪਰਚੀ ਲੈ ਕੇ ਕਿਸਾਨ ਡੀਲਰ ਕੋਲੇ ਜਾਊਗਾ, ਉਹ ਸਮਾਨ ਵੀ ਵਧੀਆ ਦੇਊਗਾ, ਰੇਟ ਵੀ ਠੀਕ ਲਾਊਗਾ ਤੇ ਪੱਕਾ ਬਿੱਲ ਵੀ ਦੇਊਗਾ।
ਜੀ,
ਇਸ ਕਰਕੇ ਸਾਡੇ ਕੋਲੇ ਆ ਕੇ ਸਾਡੀ ਸਲਾਹ ਲੈ ਕੇ ਜਾਣ, ਪੱਕਾ ਬਿੱਲ ਜ਼ਰੂਰ ਲੈਣ, ਕਿਉਂਕਿ ਜੇਕਰ ਉਹ ਕੰਮ ਨਹੀਂ ਕਰਦੀ ਕੋਈ ਚੀਜ਼ ਜਾਂ ਸੀਡ ਵਧੀਆ ਨਹੀਂ ਨਿਕਲਦਾ ਤਾਂ ਸਾਡੇ ਤੱਕ ਸ਼ਿਕਾਇਤ ਕਰ ਸਕਦਾ ਜੇਕਰ ਉਹਦੇ ਕੋਲੇ ਪੱਕਾ ਬਿੱਲ ਹੋਊਗਾ।
ਬਿੱਲ ਹੋਏਗਾ।
ਜਿਹੜੀਆਂ ਅਧਿਕਾਰਤ ਜਿਹੜੇ ਸਾਡੇ ਰਜਿਸਟਰਡ ਲਾਇਸੈਂਸੀ ਲੋਕ ਆ, ਉਹਨਾਂ ਤੋਂ ਹੀ ਸਮਾਨ ਲੈਣ, ਨਾ ਕਿ ਬਾਹਰਲੇ ਜ਼ਿਲ੍ਹਿਆਂ ਤੋਂ। ਆੜ੍ਹਤੀਏ ਜਿਹੜੇ ਆ ਪਰਚੀ ਦਿੰਦੇ ਆ ਉਹਦੇ ਮੁਤਾਬਕ, ਜਾਂ ਕਈ ਵਾਰੀ ਕੰਪਨੀਆਂ ਸਿੱਧੀਆਂ ਹੀ ਫਾਰਮਰ ਤੱਕ ਅਪਰੋਚ ਕਰਦੀਆਂ, ਉਹਨਾਂ ਤੋਂ ਸਮਾਨ ਕਦੇ ਨਾ ਲੈਣ।
ਆ ਬਿਲਕੁਲ 16 ਨੇ ਗੱਲ।
ਇਹ ਜ਼ਰੂਰੀ ਹੈਗਾ, ਕਿਉਂਕਿ ਕੰਪਨੀਆਂ ਕਈ ਸਿੱਧੀਆਂ ਕਈ ਵਾਰੀ ਕਰਦੀਆਂ, ਪਰ ਉਹ ਪਤਾ ਨਹੀਂ ਕੀ ਸਮਾਨ ਵੇਚ ਜਾਂਦੀਆਂ, ਬਾਅਦ 'ਚ ਅਸੀਂ ਉਹਦੇ ਤੇ ਕੋਈ ਐਕਸ਼ਨ ਵੀ ਨਹੀਂ ਕਰ
ਹੂੰ ਹੂੰ
ਨਹੀਂ ਲੈ ਸਕਦੇ,
ਸਕਦੇ ਮੌਕੇ ਤੇ।
ਹੂੰ
ਨਹੀਂ ਲੈ ਸਕਦੇ।
ਇਸੇ ਤਰ੍ਹਾਂ ਹਾਂਜੀ
ਤੇ ਪਤਾ ਉਦੋਂ ਹੀ ਲੱਗਦਾ ਜਦੋਂ ਉਹ ਉਗਦੀ ਮਾੜੀ
ਮਾੜੀ ਨਿਕਲਦੀ ਆ, ਉਗਦੀ ਨਹੀਂ। ਹਾਂ,
ਹਾਂਜੀ, ਇਸ ਕਰਕੇ ਇੱਕ ਇੱਕ ਹਾਂਜੀ ਸਰ,
ਨਿਕਲਦੀ ਆ। ਹੂੰ ਅੱਛਾ ਗਿੱਲ ਸਾਹਿਬ, ਦੇਖੋ ਬਹੁਤ ਵਧੀਆ ਗੱਲ ਆ, ਤੁਸੀਂ ਬੜੀ ਅਹਿਮ ਜਾਣਕਾਰੀ ਜਿਹੜੀ ਕਿਸਾਨਾਂ ਨਾਲ ਸਾਂਝੀ ਕਰ ਰਹੇ ਹੋ। ਜਦੋਂ ਤੁਹਾਡੀ ਵਿਭਾਗ ਦੀ ਜਾਣਕਾਰੀ ਹੈ ਜਿਹੜੀ, ਉਹ ਸਾਰੀ ਤੁਸੀਂ ਕਿਸਾਨਾਂ ਤੱਕ ਕਿਵੇਂ ਪਹੁੰਚਾਉਂਦੇ ਹੋ? ਕੀ ਮਾਧਿਅਮ ਤੁਸੀਂ ਵਰਤਦੇ ਹੋ? ਕਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀਆਂ ਵੀ ਬਹੁਤ ਜ਼ਿਆਦੀਆਂ ਸਾਉਣੀ ਹਾੜੀ ਦੀਆਂ ਕਿਤਾਬਾਂ ਵੀ ਤੁਸੀਂ ਲੈ ਕੇ ਜਾਂਦੇ ਹੋ, ਤੇ ਇਹ ਵਿਭਾਗ ਕਿਵੇਂ ਆਪਣੀ ਜਾਣਕਾਰੀ ਉੱਥੇ ਪਹੁੰਚਾਉਂਦਾ?
ਵੇਖੋ ਇੱਕ ਸਾਡੇ ਕਿਸਾਨ ਸਿਖਲਾਈ ਕੈਂਪ ਲੱਗਦੇ ਆ, ਕਿਸਾਨ ਦਿਵਸ ਲੱਗਦੇ ਆ, ਗੋਸ਼ਟੀਆਂ, ਟ੍ਰੇਨਿੰਗ ਫਾਰਮਰ ਦੀ, ਇਹ ਉਹਦੇ ਰਾਹੀਂ ਹੁੰਦਾ। ਦੂਜਾ ਹੈਗਾ ਵੀ ਖੇਤੀ ਸਾਹਿਤ, ਜਿਹਦੇ 'ਚ ਚੰਗੀ ਖੇਤੀ ਰਸਾਲਾ ਯੂਨੀਵਰਸਿਟੀ ਦਾ, ਹਾੜੀ ਤੇ ਸਾਉਣੀ ਦੀਆਂ ਕਿਤਾਬਾਂ 'ਚ ਉਹਨਾਂ ਨੂੰ ਵਧੀਆ ਜਾਣਕਾਰੀ ਮਿਲਦੀ ਆ।
ਹਾਂ
ਫਿਰ ਸਾਡੇ ਵੀ ਕਿਤਾਬਚੇ ਜਿਹੜੇ ਮਹਿਕਮੇ ਵੱਲੋਂ ਉਹ ਛਪਦੇ ਆ ਸਮੇਂ-ਸਮੇਂ ਤੇ, ਜਿਹਦੇ ਤੋਂ ਰਾਹੀਂ ਸਾਹਿਤ ਰਾਹੀਂ ਉਹ ਕਿਤਾਬਾਂ ਰਾਹੀਂ ਜਾਣਕਾਰੀ ਲੈਂਦੇ ਆ।
ਬਿਲਕੁਲ। ਹੂੰ ਹੂੰ ਆ
WhatsApp group ਬਣੇ ਹੋਏ ਆ ਸਰਕਲ ਲੈਵਲ ਤੇ, ਬਲਾਕ ਲੈਵਲ ਤੇ, ਜ਼ਿਲ੍ਹੇ ਲੈਵਲ ਤੇ ਕਿਸਾਨਾਂ ਦੇ, ਜਿਹਦੇ ਵਿੱਚ ਜਿਹੜੇ ਵੱਧ ਤੋਂ ਵੱਧ ਕਿਸਾਨਾਂ ਤੱਕ ਉਹ ਜਾਣਕਾਰੀ ਸੋਸ਼ਲ ਮੀਡੀਆ ਜਾਂ WhatsApp ਗਰੁੱਪਾਂ ਰਾਹੀਂ। ਹੁਣ ਅਸੀਂ YouTube channel, ਜਿਵੇਂ ਖੇਤੀਬਾੜੀ ਯੂਨੀਵਰਸਿਟੀ ਦਾ YouTube channel ਆ, ਵਿਭਾਗ ਦੇ ਵੀ ਜ਼ਿਲ੍ਹਾ ਲੈਵਲ ਤੇ ਵੀ ਸਟੇਟ ਲੈਵਲ ਤੇ YouTube channel ਤੇ ਸਮੇਂ-ਸਮੇਂ ਤੇ ਅਸੀਂ ਜਾਣਕਾਰੀ ਜਿਹੜੀ ਕਰਦੇ ਰਹਿੰਦੇ ਆ, ਤੇ ਉਸ ਜਾਣਕਾਰੀ ਲੈ ਕੇ ਜਿਹੜੇ ਕਿਸਾਨ ਭਰਾ ਸਹੀ ਜਾਣਕਾਰੀ ਲੈਣ।
ਉਪਲਬਧ ਕਰਾਉਂਦੇ ਆ ਤੁਸੀਂ।
ਵੇਖੋ ਸੋਸ਼ਲ ਮੀਡੀਆ ਤੇ ਜਦੋਂ ਗੱਲ ਕਰਦੇ ਨਾ, ਉਹਦੇ 'ਚ ਕਈ ਵਾਰੀ ਹੁੰਦਾ ਵੀ ਬਹੁਤ ਮਤਲਬ ਵੀ ਜਿਹੜੇ ਵਪਾਰੀ ਲੋਕ ਆ ਉਹ ਐਡਵਰਟਾਈਜ਼ਮੈਂਟ ਮਸ਼ਹੂਰੀ ਕਰਦੇ ਆ ਪਰ ਗਲਤ ਸਮਾਨ ਵੇਚ ਜਾਂਦੇ ਆ। ਪਰ ਅਸੀਂ ਕਹਿੰਦੇ ਆ ਵੀ ਜਿਹੜੀ ਐਡਵਰਟਾਈਜ਼ਮੈਂਟ ਜਾਂ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਲਿਟਰੇਚਰ ਜਾਂ ਸਾਹਿਤ ਛਪਦਾ ਜਾਂ ਉਹਨਾਂ ਵੱਲੋਂ ਜਿਹੜੀ ਚੈਨਲ ਆ ਜਾਂ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਆ, ਉਹ ਸਹੀ ਸਿਫਾਰਸ਼ ਹੋਊਗੀ, ਸਹੀ ਜਿਹੜੀ ਉਹਦੀਆਂ ਨਿਯਮਾਂ ਮੁਤਾਬਕ ਹੋਊਗੀ ਤੇ ਉਸ ਮੁਤਾਬਕ ਹੀ ਕੰਮ ਕਰਦੇ ਆ। ਅਸੀਂ ਸਮੇਂ-ਸਮੇਂ ਤੇ ਕਿਸਾਨਾਂ ਤੱਕ ਇਸ ਤਰ੍ਹਾਂ ਦੀ ਇਨਫੋਰਮੇਸ਼ਨ, ਸੂਚਨਾ ਪਹੁੰਚਦੀ ਕਰਦੇ ਰਹਿੰਦੇ ਹੈਗੇ।
ਬਿਲਕੁਲ ਜੀ, ਬਹੁਤ
ਮਤਲਬ ਜਿਹੜੀ ਇਸ਼ਤਿਹਾਰਬਾਜ਼ੀ ਉੱਦਾਂ ਸੋਸ਼ਲ ਮੀਡੀਆ ਤੇ ਚੱਲੇ ਉਹਦੇ ਤੇ ਯਕੀਨ ਨਹੀਂ ਕਰਨਾ,
ਹਾਂਜੀ, ਉਹਦੇ 'ਚ ਨਹੀਂ।
ਨਾ ਕਰੋ ਬਿਲਕੁਲ।
ਹੈ ਨਾ?
ਹਾਂਜੀ,
ਬੜੇ ਯੂਟਿਊਬਰ ਆ ਗਏ ਉਹ, ਸਾਰਾ ਝੂਠ ਹੀ।
ਹਾਂ, ਝੂਠ ਉਹਨਾਂ ਨੇ ਕਿਹੜਾ ਲਾਇਸੈਂਸ ਲੈਣਾ ਝੂਠ
ਬਿਲਕੁਲ।
ਬਿਲਕੁਲ। ਆਹ ਜਿਹੜੀ ਗੱਲ ਡਾਕਟਰ ਸਾਹਿਬ ਨੇ ਕਰ ਰਹੇ ਸੀ ਨਾ ਵੀ ਅਸੀਂ ਮੈਸੇਜ ਭੇਜਦੇ ਹਾਂ, ਇਹ ਮੈਂ ਵੀ ਹੈਗਾ ਜੇ ਮੈਂਬਰ ਇਹਨਾਂ ਦਾ।
ਬੋਲਣ ਦਾ? ਹਾਂ, ਅੱਛਾ,
ਹਾਂਜੀ,
ਬੜੇ ਲੋਕਾਂ ਨੂੰ WhatsApp group ਤੇ ਮੈਸੇਜ ਆਉਂਦਾ ਇਹਨਾਂ ਦਾ।
ਚਲੋ ਠੀਕ ਹੈ ਜੀ।
ਹਾਂ
ਦੇਖੋ ਡਾਕਟਰ ਸਾਹਿਬ ਦੇ ਨਾਲ ਨਾਲ ਤੁਸੀਂ ਵੀ ਜਿਹੜਾ ਸੋਹਣਾ ਕੰਮ ਕਰਦੇ ਪਏ ਹੋ ਔਰ ਇਹ ਕਰਨੇ ਚਾਹੀਦੇ ਵੀ ਆ।
ਆ ਚਾਹੀਦਾ।
ਹੁਣ ਇੱਕ ਕੰਮ ਅਸੀਂ ਹੋਰ ਕਰੀਏ, ਮੌਸਮ
ਆ ਇਹ ਜ਼ਰੂਰੀ ਹੋ, ਇਹਦੇ ਬਗੈਰ ਕੋਈ ਕੰਮ ਨਹੀਂ ਹੋ।
ਨਹੀਂ ਹੁੰਦਾ। ਪਿਛਲੇ 24 ਘੰਟਿਆਂ 'ਚ ਜੇ ਤਾਪਮਾਨ ਦੀ ਰਿਆੜ ਸਾਹਿਬ ਗੱਲ ਕਰੀਏ ਤੇ ਜਲੰਧਰ 'ਚ ਵੱਧ ਤੋਂ ਵੱਧ 33.5 ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ 14.6। ਗੁਰਦਾਸਪੁਰ 'ਚ ਵੱਧ ਤੋਂ ਵੱਧ 33.5 ਤੇ ਘੱਟ ਤੋਂ ਘੱਟ 16.8। ਫਿਰੋਜ਼ਪੁਰ 'ਚ 34 ਤੇ 14 ਡਿਗਰੀ ਸੈਲਸੀਅਸ। ਪਟਿਆਲਾ 'ਚ ਵੱਧ ਤੋਂ ਵੱਧ 34.7 ਤੇ ਘੱਟ ਤੋਂ ਘੱਟ 17.6 ਡਿਗਰੀ ਸੈਲਸੀਅਸ। ਅੰਮ੍ਰਿਤਸਰ 'ਚ 32.8 ਤੇ 12.4 ਤੇ ਬਠਿੰਡਾ 'ਚ ਵੱਧ ਤੋਂ ਵੱਧ 35.2 ਤੇ ਘੱਟ ਤੋਂ ਘੱਟ 13 ਡਿਗਰੀ ਸੈਲਸੀਅਸ ਤਾਪਮਾਨ ਰਿਹਾ। ਤੇ ਆਉਣ ਵਾਲੇ 24 ਘੰਟਿਆਂ 'ਚ ਮੌਸਮ ਜੋ ਹੈ ਇਹ ਆਮ ਤੌਰ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਇਹ ਮਹਿਕਮੇ ਬਾਰੇ ਖਬਰ ਜਿਹੜੀ ਆ ਸਾਡੇ ਤੱਕ ਪਹੁੰਚੀ ਤੇ ਅਸੀਂ ਅੱਗੋਂ ਦੇ ਦਿੱਤੀ ਆ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਸਾਡੇ ਇਸ ਪ੍ਰੋਗਰਾਮ ਸੰਬੰਧੀ ਕੋਈ ਵੀ ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਸਾਨੂੰ ਖਤ ਲਿਖ ਸਕਦੇ ਆ, ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ ਤੇ YouTube ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DD Punjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਧੰਨਵਾਦ ਜੀ ਬਹੁਤ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ, ਜੈ ਹਿੰਦ।